ਅਰਦਾਸ ਪਹਿਲੀ, ਅਰਦਾਸ ਦੂਜੀ ਆਉਣ ਵਾਲੀ ਜਿਹੜੀ ਕੰਟੀਨਿਊਟੀ, ਇਹਨੂੰ ਕਿਸ ਤਰ੍ਹਾਂ ਤੁਸੀਂ ਬਰਕਰਾਰ ਰੱਖਦੇ ਹੋ ਜਦੋਂ ਤੁਸੀਂ ਸਕ੍ਰਿਪਟਿੰਗ ਕਰਦੇ ਹੋ?
ਜਿੱਥੇ ਅਸੀਂ ਐਂਟਰਟੇਨਮੈਂਟ ਦਾ ਕੰਮ ਕਰਦੇ ਹਾਂ, ਲੋਕਾਂ ਨੂੰ ਅਸੀਂ ਵਧੀਆ ਚੀਜ਼ਾਂ ਦਿਖਾਉਂਦੇ ਹਾਂ, ਚਾਹੇ ਹਸਾਉਂਦੇ ਹਾਂ, ਚਾਹੇ ਐਕਸ਼ਨ ਦਿਖਾਉਂਦੇ ਹਾਂ, ਉੱਥੇ ਜਦੋਂ ਅਸੀਂ ਕੋਈ ਇੱਦਾਂ ਦੀ ਚੀਜ਼ ਬਣਾਉਂਦੇ ਹਾਂ ਤਾਂ ਮੈਨੂੰ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਔਰ ਜਦੋਂ ਉਹ ਲੋਕਾਂ ਦੇ ਉੱਤੇ ਕਿਸੇ ਚੀਜ਼ 'ਤੇ ਅਸਰ ਕਰਦੀ ਹੈ ਤਾਂ ਸਾਨੂੰ ਉਹ ਚੰਗਾ ਲੱਗਦਾ ਕਿ ਯਾਰ ਘੱਟੋ ਘੱਟ ਅਸੀਂ ਜਿਸ ਜ਼ਿੰਮੇਵਾਰੀ ਨੂੰ ਨਿਭਾਉਣ ਲੱਗੇ ਹੋਏ ਹਾਂ ਉਹ ਇਫੈਕਟ ਤਾਂ ਕਰ ਰਹੀ ਹੈ, ਉਹ ਚੀਜ਼ ਤਾਂ ਹੋ ਰਹੀ ਹੈ ਕਿ ਅਸੀਂ ਰਾਈਟ ਚੀਜ਼ਾਂ ਕਰ ਰਹੇ ਹਾਂ। ਮੈਂ ਘੁੱਗੀ ਭਾਈ ਨੂੰ ਜਦੋਂ ਪਹਿਲੀ ਵਾਰੀ ਫਿਲਮ ਸੁਣਾਈ, ਪਹਿਲਾਂ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਬਾਅਦ 'ਚ ਜਦੋਂ ਇਹਨਾਂ ਨੂੰ ਲੱਗਿਆ ਵੀ ਕਹਾਣੀ ਠੀਕ ਹੈ, ਇਹਨਾਂ ਨੇ ਮੇਰੇ ਮੋਢੇ 'ਤੇ ਹੱਥ ਮਾਰ ਕੇ ਮੈਨੂੰ ਇਹ ਗੱਲ ਜ਼ਰੂਰ ਕਹੀ, ਕਹਿੰਦੇ ਹੁਣ ਬਣਾਉਣ ਲੱਗਿਆ ਨਾ, ਹੁਣ ਤਸੱਲੀ ਨਾਲ ਬਣਾ।
ਮੈਨੂੰ ਜਿੱਦਾਂ Gippy ਨੇ ਕਿਹਾ ਨਾ ਕਿ ਮੈਂ ਕਿਹਾ ਵੀ ਹੁਣ ਜੇ ਕਰਨਾ ਫਿਰ ਆਪਾਂ ਤਸੱਲੀ ਨਾਲ ਕਰਨਾ, ਵਧੀਆ ਕਰਨਾ, ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਇੰਨਾ ਅੱਛਾ Gippy ਦਾ ਕਰੀਅਰ ਚੱਲ ਰਿਹਾ ਸੀ, ਕੈਰੀ ਔਨ ਜੱਟਾ ਵਰਗੀਆਂ ਹਿੱਟ ਦੇ ਕੇ, ਲੱਕੀ ਦੀ ਅਨਲੱਕੀ ਸਟੋਰੀ ਵਰਗਾ ਸੀ, ਹੈ ਨਾ। ਤੇ ਲੋਕ ਮੈਨੂੰ ਇਹ ਸੀ ਕੱਲ੍ਹ ਨੂੰ ਕੋਈ ਨਾ ਕਹੇ ਚੱਲ ਬਈ ਇਹਨੇ ਵੀ ਡਾਇਰੈਕਸ਼ਨ ਵਾਲਾ ਸ਼ੌਂਕ ਪੂਰਾ ਕਰ ਲਿਆ ਆਪਣਾ, ਲੋਕੀ ਮਿੰਟ ਲਾਉਂਦੇ ਬੋਲਣ ਲੱਗਿਆ, ਹੈ ਨਾ।
ਜਿਵੇਂ ਘੁੱਗੀ ਭਾਜੀ ਦਾ ਜਦੋਂ ਸਟਰਗਲ ਟਾਈਮ ਸੀ, ਜਿਵੇਂ ਇਹ ਕਈ ਵਾਰੀ ਕਹਿੰਦੇ ਆ ਕਿ ਯਾਰ ਮੈਂ ਤਾਂ ਉਹ ਪ੍ਰਨੋਟ ਜੇ ਭਰਦਾ ਹੁੰਦਾ ਸੀ ਬਾਹਰ ਬੈਠਾ ਉਹਦੇ ਹੈ ਨਾ ਕਚਹਿਰੀਆਂ ਦੇ ਤਹਿਸੀਲ ਦੇ ਬਾਹਰ, ਤਾਂ ਉਹ ਕੀ ਆ ਵੀ ਇਹ ਅੱਜ ਆਪਾਂ ਨੂੰ ਐਂ ਲੱਗਦਾ ਵੀ ਯਾਰ ਗੁਰਪ੍ਰੀਤ ਘੁੱਗੀ ਐਡੇ ਵੱਡੇ ਆਰਟਿਸਟ ਨੇ ਯਾਰ, ਇਹਨਾਂ ਨੇ ਉਸ ਟਾਈਮ ਇਹਨਾਂ ਦਾ ਬੜਾ ਜੀਅ ਲੱਗਦਾ ਸੀ, 5 ਰੁਪਈਏ ਜਦੋਂ ਮਿਲਦੇ ਸੀ ਨਾ ਤਾਂ ਬੰਦੇ ਨੂੰ ਐਂ ਲੱਗਦਾ ਵੀ ਬਣ ਗਈ ਗੱਲ, ਹੈ ਨਾ।
This time ਘੁੱਗੀ ਜੀ ਦੇ ਨਾਲ ਮੈਂ ਫਸਟ ਟਾਈਮ ਕੰਮ ਕੀਤਾ ਤੇ ਮੈਨੂੰ ਬਹੁਤ ਹੀ ਅੱਛਾ ਲੱਗਿਆ।
ਮੈਂ ਇਹਨਾਂ ਨੂੰ ਕਿਹਾ ਵੀ ਹਰ ਇੰਟਰਵਿਊ ਦੀ ਹੰਬਲ ਹੀ ਕਹਿ ਦਿੰਦੇ ਹੋ, ਮੇਰਾ ਵੀ ਕਿਹਾ ਕਰੋ ਕਿਤੇ। Thank you so much.
We special Ghuggi ਜੀ ਵਾਲਾ ਪਾਰਟ ਸੈਪਰੇਟਲੀ ਇੱਕ ਸਪੈਸ਼ਲ ਕਹਿਣਾ। ਮੈਂ ਜਦੋਂ ਆਇਆ ਸਵੇਰੇ ਸਵੇਰੇ ਆਫਿਸ 'ਚ ਇੱਕ ਬਾਈਟ ਬਣਾ ਰਹੀ ਸੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੈਸਮੀਨ, ਘੁੱਗੀ ਭਾਜੀ ਨਾਲ ਮੈਨੂੰ ਕੰਮ ਕਰਕੇ ਬਹੁਤ ਅੱਛਾ ਲੱਗਿਆ, ਮੈਨੂੰ ਇੱਦਾਂ ਲੱਗਿਆ, ਮੈਨੂੰ ਉੱਦਾਂ ਲੱਗਿਆ। ਇਹਨੇ ਪੂਰੇ 2-2.5 ਮਿੰਟ ਦਾ ਇੱਕ ਮੈਸੇਜ ਰਿਕਾਰਡ ਕੀਤਾ। ਉਹ ਅੱਛਾ ਹੋਈ ਸੀ।
ਇਹ ਵੀ ਅਸੀਂ ਹੈ ਨਾ ਸੁਣਿਆ ਹੈ ਵੀ ਸਕ੍ਰਿਪਟਿੰਗ ਤੁਸੀਂ ਜਦੋਂ ਕਰਦੇ ਸੀਗੇ, ਰਵਨੀਤ ਜੀ ਨੂੰ ਦਿਖਾਉਂਦੇ ਸੀ, 1 ਘੰਟੇ ਦੀ ਲਿਖੀ ਪਹਿਲਾਂ ਫਿਲਮ, ਫਿਰ ਲਿਖਦੇ ਲਿਖਦੇ 5 ਘੰਟੇ ਦੀ ਵੀ ਲਿਖੀ। ਇਹ ਵਾਲੇ ਮੈਂ ਜ਼ਰੂਰ ਕਿੱਸਾ ਜਾਣਨਾ ਚਾਹੂੰਗੀ, ਫਾਈਨਲਾਈਜ਼ ਕਿੱਦਾਂ ਹੁੰਦੀ ਹੈ ਫਿਲਮ?
ਇਹ ਤਾਂ ਪਹਿਲੀ ਫਿਲਮ ਦਾ ਕਿੱਸਾ ਸੀਗਾ ਜਦੋਂ ਮੈਂ ਉਹਨਾਂ ਨੂੰ ਇੱਦਾਂ ਇੱਦਾਂ ਕਰਕੇ ਸੁਣਾਈ ਸੀ।
ਬੜੀਆਂ ਪ੍ਰਮੋਸ਼ਨਾਂ ਚੱਲ ਰਹੀਆਂ ਨੇ, ਬਹੁਤ ਇੰਟਰਵਿਊਜ਼ ਹੋ ਰਹੀਆਂ ਨੇ, ਬੜੇ ਪੋਡਕਾਸਟ ਹੋ ਰਹੇ, ਪਰ ਇੱਕ ਪੋਡਕਾਸਟ ਬੜਾ ਸਪੈਸ਼ਲ ਆ ਤੁਹਾਡਾ ਜਿਹੜਾ ਗੁਰਬਾਜ਼ ਵਾਲਾ। ਸੋ ਬਹੁਤ ਪਿਆਰਾ ਪੋਡਕਾਸਟ ਹੈ। ਗੁਰਬਾਜ਼ ਨੇ ਤੁਹਾਨੂੰ ਪਲੈਂਕਸ ਲਗਾਉਣੇ ਵੀ ਸਿਖਾਏ ਨੇ, ਅਰੇ ਉੱਪਰ ਚੱਕੋ, ਐਵੇਂ ਨਹੀਂ।
ਬਾਅਦ ਚੀਟਿੰਗ ਨਾਲ ਹਰਾਇਆ ਵੀ ਉਹਨੇ, ਦੇਖਿਆ ਪਿੱਛੋਂ ਕਿਦਾਂ ਲੱਤ ਮਾਰਦਾ ਕਿ ਮੈਂ ਇੱਕ ਵਾਰੀ ਡਿੱਗ ਪਵਾਂ ਤੇ ਕਹੇ ਮੈਂ ਵਿਨਰ ਆ। ਮੈਨੂੰ ਲੱਗਦਾ ਕਿ ਉਹਨੂੰ ਜਿਹੜੀ ਹੈਲਪ ਹੈ ਉਹ 20% ਹੈ, 80% ਉਹਦਾ ਆਪਣੇ ਇਨਪੁਟਸ ਨੇ, ਉਹਦਾ ਆਪਣਾ। ਮੈਂ ਕਿਹਾ ਕਮਾਲ ਹੈ ਉਹ, ਮਤਲਬ ਕਹਿੰਦੇ ਨਾ ਹੋਣਹਾਰ ਬਿਰਵਾਨ ਕੇ ਹੋਤ ਚਿਕਨੇ ਪਾਤ, ਮੈਂ ਤਾਂ ਹੱਥ 'ਚ ਫੜ ਕੇ ਵੇਖ ਲਏ, ਕਾਫੀ ਚਿਕਨੇ ਆ।
ਮੈਂ ਬਾਹਲਾ ਇਹ ਨਹੀਂ ਕਦੇ ਉਹਨਾਂ ਨੂੰ ਸਿਖਾਇਆ ਹੈਗਾ ਕਿ ਤੁਸੀਂ ਸਪੈਸ਼ਲ ਰਹਿਣਾ, ਤੁਸੀਂ ਆਹ ਨਹੀਂ ਕਰਨਾ ਜਾਂ ਤੁਸੀਂ ਉਹ ਨਹੀਂ ਕਰਨਾ। ਕਈ ਵਾਰੀ ਆਪਣੇ ਤਾਂ ਇੱਕ ਪ੍ਰਭਾਵ ਵੀ ਬਹੁਤ ਆ ਵੀ ਆਪਾਂ ਉੱਦਾਂ ਹੀ ਧੱਕੇ ਨਾਲ ਬਹੁਤ ਜ਼ਿਆਦਾ ਜਵਾਕਾਂ ਨੂੰ ਆਪ ਹੀ ਅੰਗਰੇਜ਼ੀ ਸਿਖਾਈ ਜਾਂਦੇ ਹਾਂ ਜਾਂ ਆਪ ਬੋਲੀ ਜਾਂਦੇ ਹਾਂ ਹਿੰਦੀ। ਮੈਨੂੰ ਐਂ ਲੱਗਦਾ ਹੁੰਦਾ ਸਾਰੀਆਂ ਲੈਂਗੁਏਜਿਸ ਬੱਚਿਆਂ ਨੇ ਸਿੱਖ ਜਾਣੀਆਂ ਨੇ। ਕਈ ਵਾਰੀ ਕਿ ਆਪਾਂ ਪਿੰਡ ਤੋਂ ਜਿਵੇਂ ਦੂਰ ਰਹਿੰਦੇ ਹਾਂ ਜਾਂ ਮੋਹਾਲੀ ਵਰਗੇ ਸ਼ਹਿਰ 'ਚ ਵੀ ਰਹਿੰਦੇ ਹਾਂ, ਚੰਡੀਗੜ੍ਹ ਵੀ ਰਹਿੰਦੇ ਹਾਂ ਜਾਂ ਬਾਹਰ ਕੈਨੇਡਾ ਅਮਰੀਕਾ ਰਹਿੰਦੇ ਹਾਂ, ਕਈ ਵਾਰੀ ਪੰਜਾਬੀ ਤੋਂ ਟੁੱਟ ਜਾਂਦੇ ਨੇ ਬੱਚੇ। ਤੁਸੀਂ ਆਪ ਮੈਨੂੰ ਲੱਗਦਾ ਆਪਣੇ ਬੱਚਿਆਂ ਨਾਲ ਸਿਰਫ ਲੈਂਗੁਏਜ ਉਹ ਬੋਲੋ, ਕਿਉਂਕਿ ਮੈਨੂੰ ਵੈਸੇ ਵੀ ਚੰਗਾ ਲੱਗਦਾ ਜਦੋਂ ਆਪਾਂ ਬੋਲਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ Film Ardaas Sarbat De Bhale Di ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। So we are super excited. Star cast ਮੇਰੇ ਨਾਲ ਹੈਗੀ, ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ Film ਨੂੰ ਲੈ ਕੇ ਬਹੁਤ ਸਾਰੀਆਂ ਅਸੀਂ ਗੱਲਾਂ ਕਰਨੀਆਂ ਨੇ, ਕਿਉਂਕਿ ਪ੍ਰੋਮੋਸ਼ਨਲ ਟੂਰਸ ਅਸੀਂ ਸਾਰੇ ਦੇਖ ਰਹੇ ਹਾਂ ਕਿੰਨੇ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ ਤੇ ਸਾਨੂੰ ਵੀ ਬੜੀ ਐਕਸਾਈਟਮੈਂਟ ਹੈ ਜਾਣਨ ਦੀ ਕਿ Film ਦੇ ਵਿੱਚ ਕੀ ਕੁਝ ਹੋਵੇਗਾ ਖਾਸ, ਕਿਉਂਕਿ ਟ੍ਰੇਲਰ ਤੋਂ ਬਾਅਦ ਤਾਂ ਹਰ ਕਿਸੇ ਦੀ ਜਿਹੜੀ ਕਿਉਰਿਓਸਿਟੀ ਉਹ ਪੀਕ ਤੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਗੁਰਪ੍ਰੀਤ ਸਰ ਤੁਹਾਡਾ।
ਬਹੁਤ ਸ਼ੁਕਰੀਆ ਜੀ ਮਨਪ੍ਰੀਤ ਜੀ, thank you so much.
Gippy, ਤੁਹਾਡਾ ਵੀ ਸਵਾਗਤ ਹੈ।
Thank you ਜੀ, thank you ਜੀ।
Jasmine, ਤੁਹਾਡਾ ਵੀ।
ਸਤਿ ਸ਼੍ਰੀ ਅਕਾਲ, thank you.
ਸੋ ਪਹਿਲਾਂ ਤਾਂ ਬੜੇ ਸੋਹਣੇ ਲੱਗ ਰਹੇ ਹੋ ਸਾਰੇ। ਮੈਂ ਸਭ ਤੋਂ ਪਹਿਲਾਂ ਗੱਲ ਹੀ ਤੁਹਾਡੇ ਕੱਪੜਿਆਂ ਤੇ ਕਰਨੀ ਹੈ ਅੱਜ, ਕਿਉਂਕਿ ਇਹ ਜਿਹੜੀ ਆਫ ਕੈਮਰਾ ਅਸੀਂ ਗੱਲ ਕਰ ਰਹੇ ਸੀਗੇ, ਪ੍ਰੋਮੋਸ਼ਨਲ ਟੂਰ ਤੁਹਾਡੇ ਆਊਟ ਆਫ ਇੰਡੀਆ ਚੱਲ ਰਹੇ ਨੇ, ਤਿੰਨ ਚਾਰ ਕੰਟਰੀਜ਼ ਦੇ ਵਿੱਚ ਤੁਸੀਂ ਕਰ ਰਹੇ ਹੋ, ਹੈ ਨਾ? ਸੋ ਕੱਪੜਿਆਂ ਦੀ, ਵੈਦਰ ਦੀ ਗੱਲ ਗੁਰਪ੍ਰੀਤ ਸਰ ਤੁਸੀਂ ਹੁਣੇ ਕੀਤੀ ਹੈ ਕਿ ਕੱਪੜਿਆਂ ਦੀ ਸ਼ਾਰਟੇਜ, ਫਿਰ ਵੈਦਰ ਕਿਤੇ ਕੋਈ ਕਿਤੇ ਕੋਈ, ਸੋ ਇਹ ਚੀਜ਼ਾਂ ਵੀ ਬੜੀਆਂ ਜ਼ਰੂਰੀ ਨੇ ਪ੍ਰੋਮੋਸ਼ਨ ਦੇ ਨਾਲ ਨਾਲ ਵੀ ਇਹ ਵੀ ਮੈਨੇਜ ਹੋਣੀਆਂ ਚਾਹੀਦੀਆਂ ਨੇ। ਸੋ ਇਹ ਕਿਸ ਤਰ੍ਹਾਂ ਮੈਨੇਜਮੈਂਟ?
ਆਫ the camera ਹੀ ਰਹਿਣ ਦਿੰਦੇ ਚੰਗਾ ਸੀ, ਕਿਉਂਕਿ ਮੈਨੂੰ ਲੱਗਦਾ ਸਾਡੇ ਸਾਰਿਆਂ ਕੋਲ ਆਖਰੀ
ਨਹੀਂ ਨਹੀਂ ਨਹੀਂ, ਦੇਖੋ, ਨਹੀਂ ਨਹੀਂ ਨਹੀਂ, ਦੇਖੋ, ਹਰ ਚੀਜ਼ ਜਿਵੇਂ ਆਪਾਂ ਅਰਦਾਸ ਨੂੰ ਲੈ ਕੇ ਹਰ ਪੁਆਇੰਟ ਪੁਆਇੰਟ ਤੱਕ ਗੱਲ ਕਰ ਰਹੇ ਹਾਂ, ਮੈਨੂੰ ਲੱਗਦਾ ਕਿ ਇਹ ਚੀਜ਼, ਇਹ ਵੀ ਸਰ ਇੱਕ ਸਟਰਗਲ ਹੈ, ਇਹ ਵੀ ਪਤਾ ਹੋਣਾ।
ਮਤਲਬ ਟ੍ਰਾਂਸਪੇਰੈਂਸੀ। ਮੈਂ ਦੱਸ ਦਿੰਦਾ ਨਾ ਜੀ, ਕਿਉਂਕਿ ਸਾਡੇ ਹੁਣ ਇੰਨਾ ਲੰਬਾ ਟੂਰ ਸੀਗਾ ਤੇ ਕੱਪੜੇ ਅਸੀਂ ਰਾਹ 'ਚ ਧੁਆਉਣ ਦਾ ਟਾਈਮ ਨਹੀਂ ਸੀ ਕਿਤੇ ਵੀ ਬੰਦਾ ਕਿਤੇ ਭੇਜ ਦੇਵੇ ਲਾਂਡਰੀ ਵਾਸਤੇ, ਤੇ ਇੱਕ ਇੱਕ ਦਿਨ 'ਚ ਅਸੀਂ 6-6 ਥਾਵਾਂ ਤੇ ਜਾਣਾ ਫਿਰ ਰੋਜ਼, ਤੇ ਆ ਮੈਨੂੰ ਲੱਗਦਾ ਸਾਰਿਆਂ ਕੋਲ ਆਖਰੀ ਆਖਰੀ ਕੱਪੜੇ ਬਚੇ ਸੀ ਜਿਹੜੇ ਅੱਜ ਅਸੀਂ ਪਾਏ ਆ। ਔਰ ਮਜ਼ੇ ਫਿਰ ਜੇ ਸੀਕ੍ਰੇਟ ਖੋਲ ਰਹੇ ਆ, ਪੂਰੇ ਟੂਰ 'ਚ ਦੋ ਵਾਰੀ ਇਦਾਂ ਹੋਇਆ ਕਿ ਮੈਂ ਉਹ ਪੁਰਾਣੀ ਟੀ-ਸ਼ਰਟ ਵੀ ਪਾਈ ਹੈ ਨਾ।
ਸੋ ਜੈਸਮਿਨ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਸ ਸਟੇਟਮੈਂਟ ਨਾਲ ਐਗਰੀ ਹੋ ਕਿ ਤੁਹਾਡੇ ਲਾਸਟ ਕੱਪੜੇ ਹੋਣਗੇ।
ਨਹੀਂ, ਮੈਨੂੰ ਪ੍ਰੋਡਕਸ਼ਨ ਹਾਊਸ ਨੇ ਬਹੁਤ ਚੰਗਾ ਬਜਟ ਦਿੱਤਾ ਸੀ ਸਟਾਈਲਿੰਗ ਲਈ। ਮੇਰੇ ਕੋਲ ਐਕਸਟਰਾ ਕੱਪੜੇ ਨੇ।
ਤੁਸੀਂ ਫਿਕਰ ਨਾ ਕਰੋ, ਮੈਂ ਨਹੀਂ ਦਿੱਤਾ ਕੋਈ, ਕਿਉਂਕਿ ਬਾਈ ਆ ਗਿਆ ਕਹਿੰਦੇ
ਗੱਲ ਕੀਤੀ, ਕੁਝ ਪਤਾ ਲੱਗਾ ਨਾ?
ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ।
ਨਾ, ਮੈਂ ਕੁੜੀ ਆ ਨਾ, I need all that.
ਮੈਂ ਤਾਂ ਅੱਜ
ਕੁੜੀਆਂ ਨੇ ਤਾਂ ਹੀ ਡਰ ਲੱਗਦਾ, 10 ਲੱਖ ਦਾ ਤੇ ਖਰਚਾ ਹੋਣਾ, ਸਾਡੀਆਂ 8,500 ਚ 12 ਟੀ-ਸ਼ਰਟਸ ਆ ਜਾਂਦੀਆਂ, ਸਾਨੂੰ ਉਹ ਨਹੀਂ ਦਿੱਤੀਆਂ ਤੁਸੀਂ, ਹੈਂ।
ਚਲੋ ਜੋ ਵੀ ਹੈ, ਬਹੁਤ ਅੱਛਾ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ, ਬੜੀ ਮਿਹਨਤ ਕਰ ਰਹੇ ਹੋ, ਕੋਨੇ-ਕੋਨੇ ਤੱਕ ਅਰਦਾਸ ਦੀ ਹੁਣ ਵੇਟ ਕੀਤੀ ਜਾ ਰਹੀ ਹੈ। ਸੋ ਸਰ, ਅਰਦਾਸ ਦੇ ਵਿੱਚ ਬੜਾ ਸੋਹਣਾ ਕਿਰਦਾਰ ਹੈ, ਜਿਹੜੇ ਤੁਹਾਡੇ ਵੌਇਸ ਓਵਰਸ ਨੇ ਉਹ ਗੂਜ਼ ਬੰਪਸ ਦੇ ਰਹੇ ਨੇ ਸਾਰਿਆਂ ਨੂੰ। ਸੋ ਜ਼ਰੂਰ ਮੈਂ ਤੁਹਾਡੇ ਕੋਲੋਂ ਸਮਝਣਾ ਚਾਹੂੰਗੀ ਕਿ ਅਰਦਾਸ ਸ਼ਬਦ ਦਾ ਐਕਚੁਅਲ ਮੀਨਿੰਗ ਕੀ ਹੈ, ਕਿਉਂਕਿ ਬਹੁਤ ਵਾਰ ਅਸੀਂ ਦੇਖਿਆ ਵੀ ਹੈ, ਤੁਹਾਡੀ ਜ਼ੁਬਾਨੀ ਵੀ ਸੁਣਿਆ, ਬਹੁਤ ਸਾਰੇ ਲੋਕਾਂ ਦੀ ਜ਼ੁਬਾਨੀ ਵੀ ਸੁਣਿਆ, ਜਦੋਂ ਅਸੀਂ ਕੋਈ ਮੁਰਾਦ ਮੰਗਣੀ ਹੁੰਦੀ ਹੈ ਅਸੀਂ ਉਦੋਂ ਹੀ ਅਰਦਾਸ ਕਰਦੇ ਹਾਂ, ਪਰ ਸਰਬੱਤ ਦੇ ਭਲੇ ਦੀ ਅਰਦਾਸ ਕੀ ਹੈ?
ਹਾਂ ਬਿਲਕੁਲ ਜੀ, ਅਰਦਾਸ ਵੈਸੇ ਤਾਂ ਤੁਸੀਂ ਪੁੱਛਿਆ ਵੀ ਅਰਦਾਸ ਸ਼ਬਦ ਦਾ ਮਤਲਬ ਕੀ, ਇਹਦੇ ਕਈ ਤਰ੍ਹਾਂ ਦੇ ਅਲੱਗ-ਅਲੱਗ ਵਿਚਾਰ ਮਿਲਦੇ ਨੇ, ਪਰ ਜਿਹਦੇ ਨਾਲ ਮੈਂ ਬਹੁਤ ਜ਼ਿਆਦਾ ਮੁਤਫਿਕ ਹਾਂ ਉਹ ਇਹਦਾ ਹੈਗਾ ਕਿ ਅਰਜ਼ ਦਾਸ, ਦਾਸ ਦੀ ਅਰਜ਼, ਜਾਂ ਅਰ ਮਤਲਬ ਤੇਰਾ ਦਾਸ, ਮਤਲਬ ਇਹਨੂੰ ਕਈ ਤਰ੍ਹਾਂ ਦੇ ਇਹਦੇ ਮਿਲਦੇ ਨੇ ਸਾਨੂੰ ਵਿਖਿਆਨ, ਪਰ ਮੈਂ ਅਰਜ਼ ਦਾਸ ਦੇ ਨਾਲ ਜ਼ਿਆਦਾ ਸਹਿਮਤ ਹਾਂ ਕਿ ਦਾਸ ਬਣ ਕੇ ਜਦੋਂ ਅਸੀਂ ਅਰਜ਼ ਕਰਦੇ ਹਾਂ, ਔਰ ਅਰਜ਼ ਜਦੋਂ ਅਸੀਂ ਕਰਦੇ ਹਾਂ ਨਾ ਜੀ, ਇਹ ਸਾਡਾ ਇੱਕ ਕਿਰਦਾਰ ਮਹਾਰਾਜ ਨੇ ਬਣਾਇਆ ਕਿ ਅਸੀਂ ਇੰਨੇ ਸੰਕੁਚਿਤ ਸੋਚ ਵਾਲੇ ਨਹੀਂ ਹੋ ਸਕਦੇ ਕਿ ਆਪਣੇ ਲਈ ਕੁਝ ਮੰਗੀਏ। ਪਰਮਾਤਮਾ ਕਹਿੰਦਾ ਕਿ ਜਦੋਂ ਮੰਗਣਾ ਸਭ ਲਈ ਮੰਗਣਾ, ਕਿਉਂਕਿ ਕਾਇਨਾਤ ਜਿਉਂਦੀ ਰਹੇਗੀ, ਕਾਇਨਾਤ ਵਸਦੀ ਰਹੇਗੀ ਤੇ ਅਸੀਂ ਉਸ ਕਾਇਨਾਤ ਦੇ ਵਿੱਚ ਹੱਸਦੇ ਵਸਦੇ ਰਵਾਂਗੇ। ਬਾਕੀ ਕਾਇਨਾਤ ਹੀ ਬਰਬਾਦ ਹੋ ਗਈ, ਮੈਂ ਇਕੱਲਾ ਇੱਥੇ ਇਸ ਦੁਨੀਆ ਤੇ ਕੀ ਕਰਾਂਗਾ? ਇਸ ਕਰਕੇ ਮਾਲਕ ਨੇ ਸਿਖਾਇਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਪੂਰੀ ਬਨਸਪਤੀ ਦੀ ਭਲਾਈ ਮੰਗੋ, ਜੀਵ ਜੰਤੂਆਂ ਦੀ, ਪੌਣ ਪਾਣੀ ਦੀ ਭਲਾਈ ਮੰਗੋ, ਹਰ ਚੀਜ਼ ਦਾ ਭਲਾ ਮੰਗੋ, ਸਾਡਾ ਭਲਾ ਉਸੇ 'ਚ ਹੀ ਹੈ।
ਕੀ ਬਾਤ ਹੈ। ਸੋ Gippy, ਤੂੰ ਮੇਰਾ ਰਾਖਾ ਸਭਨੀ ਥਾਈਂ, ਇਹ ਮੈਨੂੰ ਲੱਗਦਾ ਕਿ ਇਹ ਜਿਹੜੀ ਗੁਰਬਾਣੀ ਦੀ ਤੁਕ ਹੈ ਨਾ, ਇਹ ਤੁਹਾਡੇ ਤੇ ਸਾਫ਼-ਸਾਫ਼ ਆਪਾਂ ਲਾਗੂ ਕਰ ਸਕਦੇ, ਕਿਉਂਕਿ ਮੈਂ ਤੁਹਾਨੂੰ ਸੁਣ ਰਹੀ ਸੀਗੀ ਕਿ ਕੈਨੇਡਾ ਦੇ ਵਿੱਚ ਕਿੰਨਾ ਸਟਰਗਲ ਕਰਨ ਤੋਂ ਬਾਅਦ ਤੁਸੀਂ ਇੱਥੇ ਤੱਕ ਪਹੁੰਚੇ ਹੋ, ਆਪਾਂ ਤੁਹਾਨੂੰ ਮਿਲ ਪਾ ਰਹੇ ਹਾਂ, ਰਾਈਟ? ਤੇ ਉਸ ਤੋਂ ਬਾਅਦ ਅਰਦਾਸ ਮੂਵੀ ਦੇ ਲਈ ਜਦੋਂ ਤੁਸੀਂ ਪਹਿਲੀ ਅਰਦਾਸ ਲਿਖੀ, ਕੋਈ ਡਾਇਰੈਕਟਰ ਕੋਈ ਪ੍ਰੋਡਿਊਸਰ ਹੱਥ ਨਹੀਂ ਪਾ ਰਿਹਾ ਸੀ, ਖੁਦ ਹੀ ਸਾਰਾ ਕੁਝ ਕੀਤਾ ਹੈ। ਸੋ ਇਹ ਗੁਰਬਾਣੀ ਦੀ ਜਿਹੜੀ ਤੁਕ ਆ, ਮੈਨੂੰ ਲੱਗਦਾ ਬਿਲਕੁਲ ਤੁਹਾਡੇ ਲਈ ਬਣੀ ਹੈ, ਰਾਈਟ?
ਬਿਲਕੁਲ ਜੀ, ਮੈਨੂੰ ਇੱਦਾਂ ਲੱਗਦਾ ਕਿ ਹਮੇਸ਼ਾ ਹੀ ਇੱਦਾਂ ਹੁੰਦਾ ਜੀ। ਵੈਸੇ ਤਾਂ ਦੇਖੋ ਆਪਾਂ ਕਹਿੰਦੇ ਹਾਂ ਕਿ ਜਦੋਂ ਵਾਹਿਗੁਰੂ ਨੇ ਥੱਲੇ ਕਿਸੇ ਨੂੰ ਵੀ ਘੱਲਿਆ, ਜੀਵ ਜੰਤੂ ਕਿਸੇ ਨੂੰ, ਉਹਦੇ ਖਾਣ ਪੀਣ ਦਾ ਇੰਤਜ਼ਾਮ ਸਾਰਾ ਕਰਕੇ ਹੀ ਘੱਲਿਆ ਜੀ। ਬੰਦਾ ਮਿਹਨਤ ਕਰਨ ਵਾਲਾ ਹੋਵੇ, ਬੜੀ ਖੂਬਸੂਰਤ ਦੁਨੀਆ ਹੈ, ਸਭ ਕੁਝ ਮਿਲ ਜਾਂਦਾ। ਅਤੇ ਉਵੇਂ ਹੀ ਮੈਨੂੰ ਹਮੇਸ਼ਾ ਇੱਦਾਂ ਲੱਗਦਾ ਕਿ ਜਿਹੜੇ ਉਹ ਦਿਨ ਨੇ, ਕਿਉਂਕਿ ਆਪਾਂ ਕਈ ਵਾਰੀ ਹੁਣ ਪੁਰਾਣੇ ਦਿਨਾਂ ਦੀ ਤਾਂ ਗੱਲ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਲੱਗਦਾ ਕਿ ਅੱਛਾ ਯਾਰ ਇਹਨੇ ਆਹ ਵੀ ਕੀਤਾ, ਇਹਨੇ ਉਹ ਵੀ ਕੀਤਾ। ਉਸ ਟਾਈਮਾਂ ਦੇ ਵਿੱਚ ਸਾਡੇ ਲਈ ਉਹ ਬਹੁਤ ਵਧੀਆ ਚੀਜ਼ ਸੀਗੀ ਔਰ ਮੈਂ ਬੜਾ ਖੁਸ਼ ਹੋ ਕੇ ਉਹ ਕੰਮਾਂ ਨੂੰ ਕਰ ਰਿਹਾ ਸੀਗਾ। ਜਿਵੇਂ ਘੁੱਗੀ ਭਾਜੀ ਦਾ ਜਦੋਂ ਸਟਰਗਲ ਟਾਈਮ ਸੀ, ਜਿਵੇਂ ਇਹ ਕਈ ਵਾਰੀ ਕਹਿੰਦੇ ਆ ਕਿ ਯਾਰ ਮੈਂ ਤਾਂ ਉਹ ਪ੍ਰਨੋਟ ਜੇ ਭਰਦਾ ਹੁੰਦਾ ਸੀ ਬਾਹਰ ਬੈਠਾ ਉਹਦੇ ਹੈ ਨਾ ਕਚਹਿਰੀਆਂ ਦੇ ਤਹਿਸੀਲ ਦੇ ਬਾਹਰ। ਤਾਂ ਉਹ ਕੀ ਆ ਵੀ ਇਹ ਅੱਜ ਆਪਾਂ ਨੂੰ ਐਂ ਲੱਗਦਾ ਵੀ ਯਾਰ ਗੁਰਪ੍ਰੀਤ ਘੁੱਗੀ ਐਡੇ ਵੱਡੇ ਆਰਟਿਸਟ ਨੇ ਯਾਰ, ਇਹਨਾਂ ਨੇ ਉਸ ਟਾਈਮ ਇਹਨਾਂ ਦਾ ਬੜਾ ਜੀਅ ਲੱਗਦਾ ਸੀ, 5 ਰੁਪਈਏ ਜਦੋਂ ਮਿਲਦੇ ਸੀ ਨਾ ਤਾਂ ਬੰਦੇ ਨੂੰ ਐਂ ਲੱਗਦਾ ਵੀ ਬਣ ਗਈ ਗੱਲ, ਹੈ ਨਾ। ਕਿਉਂਕਿ ਤੁਸੀਂ ਹਰ ਚੀਜ਼ ਕਰਦੇ ਹੋ, ਕਿਉਂਕਿ ਦੇਖੋ ਰੋਟੀ ਪਾਣੀ ਚੱਲਣਾ ਚਾਹੀਦਾ, ਤੁਹਾਡੇ ਘਰਦਿਆਂ ਨੂੰ ਉਮੀਦ ਹੋਣ ਲੱਗ ਜਾਂਦੀ ਆ ਕਿ ਯਾਰ ਮੁੰਡਾ ਕੁਛ ਕਮਾ ਕੇ ਲਿਆਊਗਾ। ਸੋ ਅੱਜ ਉੱਥੋਂ ਤੋਂ ਲੈ ਕੇ ਇੱਥੇ ਤੱਕ ਪਹੁੰਚੇ ਹਾਂ। ਡੈਫੀਨੇਟਲੀ ਜਿਵੇਂ ਤੁਸੀਂ ਕਿਹਾ ਕਿ ਵਾਹਿਗੁਰੂ ਹੈਗਾ ਰਾਖਾ, ਉਹ ਸਭ ਦੀ ਹੈਲਪ ਕਰਦਾ ਔਰ ਬੰਦਾ ਮਿਹਨਤ ਕਰਨ ਵਾਲਾ ਹੋਵੇ ਤਾਂ ਜ਼ਰੂਰ ਆਪਣਾ ਰਾਹ ਲੱਭਿਆ ਜਾਂਦਾ ਜੀ।
ਬਿਲਕੁਲ। So Jasmine, you are blessed ਕਿ ਤੁਸੀਂ ਇਸ ਮੂਵੀ ਦਾ ਹਿੱਸਾ ਬਣੇ ਹੋ। ਜ਼ਰੂਰ ਤੁਹਾਡਾ ਵੀ ਐਕਸਪੀਰੀਅੰਸ ਜਾਣਨਾ।
ਤੁਸੀਂ ਕਹਿ ਹੀ ਦਿੱਤਾ, I feel blessed ਤੇ ਹੰਬਲ ਨਾਲ ਕੰਮ ਕਰਕੇ ਮੈਨੂੰ ਹਮੇਸ਼ਾ ਬਹੁਤ ਹੀ ਸੋਹਣਾ ਲੱਗਦਾ ਹੈ, ਸਾਰੇ ਬਹੁਤ ਹੀ ਚੰਗੇ ਨੇ। This time ਘੁੱਗੀ ਜੀ ਦੇ ਨਾਲ ਮੈਂ ਫਸਟ ਟਾਈਮ ਕੰਮ ਕੀਤਾ ਤੇ ਮੈਨੂੰ ਬਹੁਤ ਹੀ ਅੱਛਾ ਲੱਗਿਆ।
ਮੈਂ ਇਹਨਾਂ ਨੂੰ ਕਿਹਾ ਵੀ ਹਰ ਇੰਟਰਵਿਊ ਦੀ ਹੰਬਲ ਹੀ ਕਹਿ ਦਿੰਦੇ ਹੋ, ਮੇਰਾ ਵੀ ਕਿਹਾ ਕਰੋ ਕਿਤੇ।
ਵੀ ਸਪੈਸ਼ਲ ਕਹਿਣਾ ਵਾ ਵੀ ਸਪੈਸ਼ਲ ਘੁੱਗੀ ਜੀ ਵਾਲਾ ਪਾਰਟ ਸੈਪਰੇਟਲੀ ਇੱਕ ਸਪੈਸ਼ਲ ਕਹਿਣਾ ਵਾ।
Thank you so much.
ਇੱਕ ਇਹਨੇ ਅੱਜ ਉੱਥੇ ਮੈਂ ਜਦੋਂ ਆਇਆ ਸਵੇਰੇ ਸਵੇਰੇ ਆਫਿਸ 'ਚ ਇੱਕ ਬਾਈਟ ਬਣਾ ਰਹੀ ਸੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੈਸਮੀਨ, ਘੁੱਗੀ ਭਾਜੀ ਨਾਲ ਮੈਨੂੰ ਕੰਮ ਕਰਕੇ ਬਹੁਤ ਅੱਛਾ ਲੱਗਿਆ, ਮੈਨੂੰ ਇੱਦਾਂ ਲੱਗਿਆ, ਮੈਨੂੰ ਉੱਦਾਂ ਲੱਗਿਆ। ਇਹਨੇ ਪੂਰੇ 2-2.5 ਮਿੰਟ ਦਾ ਇੱਕ ਮੈਸੇਜ ਰਿਕਾਰਡ ਕੀਤਾ।
ਮੈਂ ਲਿਖ ਕੇ ਭੇਜਿਆ ਹੋਇਆ ਸੀ ਭਾਈ।
ਉਹ ਅੱਛਾ ਹੋਈ ਸੀ, ਠੀਕ ਹੈ।
ਕੀ ਬਾਤ ਹੈ। ਸੋ ਸਰ, ਨਾਮ ਜਪ ਕੇ, ਅਰਦਾਸ ਕਰਕੇ ਕਿੰਨਾ ਕੁ ਸਬਰ ਆਉਂਦਾ ਬੰਦੇ 'ਚ?
ਸਬਰ ਹੀ ਉਦੋਂ ਆਉਂਦਾ ਜੀ ਜਦੋਂ ਤੁਹਾਡਾ ਨਾ ਮਾਲਕ ਤੁਹਾਨੂੰ ਤੁਹਾਡੀ ਸਹੀ ਪੋਜੀਸ਼ਨ 'ਤੇ ਰੱਖਦਾ। ਕਿਉਂਕਿ ਜਦੋਂ ਅਸੀਂ, ਮੈਂ ਨਹੀਂ ਕਹਿੰਦਾ ਕਿ ਬੰਦਾ ਸਿਰਫ ਹੰਕਾਰ ਨਾਲ ਹੀ ਪੋਜੀਸ਼ਨ ਬਦਲਦਾ, ਅਸੀਂ ਜਦੋਂ ਮਾੜੇ ਸਮੇਂ ਜਾਂਦੇ ਤਾਂ ਵੀ ਪੋਜੀਸ਼ਨ ਬਦਲ, ਅਸੀਂ ਡਾਊਨ ਚਲੇ ਜਾਂਦੇ ਹਾਂ। ਜਦੋਂ ਅਸੀਂ ਅੱਪ ਜਾਣ ਲੱਗਦੇ ਨਾ, ਦਿਮਾਗ ਖਰਾਬ ਹੋਣ ਲੱਗਦਾ, ਉਦੋਂ ਪਰਮਾਤਮਾ ਫੜ ਕੇ ਤੁਹਾਨੂੰ ਲੈਵਲ 'ਤੇ ਲੈ ਆਉਂਦਾ। ਜਦੋਂ ਡਿੱਗੇ ਹੁੰਦੇ ਆ, ਉਦੋਂ ਬਾਂਹ ਫੜ ਕੇ ਚੱਕ ਲੈਂਦਾ। ਉਹਦਾ ਮਤਲਬ ਹੈ ਤੁਹਾਨੂੰ ਇੱਕ ਲੈਵਲ 'ਤੇ ਹੀ ਰੱਖਣਾ ਜਿਹਦੇ ਨਾਲ ਜ਼ਿੰਦਗੀ ਸੋਹਣੀ ਅਤੇ ਸੁਖਾਲੀ ਲੰਘਦੀ ਰਹੇ। ਸੋ ਮੈਂ ਤਾਂ ਅਕਸਰ ਮੈਨੂੰ ਕੋਈ ਪੁੱਛਦਾ ਨਾ ਕਿ ਜੇ ਤੇਰੀ ਦੋ ਲਫ਼ਜ਼ਾਂ 'ਚ ਕੋਈ ਮਨ ਦੀ ਅਰਦਾਸ ਤੂੰ ਕੀ ਕਰਦਾ ਹੁੰਦਾ, ਤੇ ਮੈਂ ਇਹੀ ਕਹਿੰਦਾ ਹੁੰਦਾ ਕਿ ਚੰਗੇ ਭਾਵੇਂ ਮਾੜੇ ਤੂੰ ਹਾਲਾਤ ਵਿੱਚ ਰੱਖੀ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀ। ਇਸ ਤੋਂ ਵਧੀਆ ਕੀ ਦੁਆ ਮੰਗ ਸਕਦੇ ਹਾਂ ਅਸੀਂ, ਹੈ ਨਾ?
ਸੋ ਗਿੱਪੀ, ਹਜ਼ੂਰ ਸਾਹਿਬ ਦੇ ਵੀ ਦਰਸ਼ਨ ਕੀਤੇ ਅਸੀਂ ਸਾਰਿਆਂ ਨੇ, ਸਟੋਰੀ ਲੋਕਾਂ ਦੀ ਦਿਖਾਈ ਜਿਹੜੀ ਮੁਰਾਦਾਂ ਮੰਗਣ ਦੇ ਲਈ ਜਾਂਦੇ ਨੇ। ਤੁਸੀਂ ਲਾਈਵ ਇਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਨੇ, ਤੁਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਹੋ ਲਾਈਵ ਲੋਕਾਂ ਦੀਆਂ, ਹੈ ਨਾ? ਇਹ ਸੱਚੀਆਂ ਗੱਲਾਂ ਨੇ ਜਿਹੜੀਆਂ ਇਸ Film ਦੇ ਵਿੱਚ ਦਰਸਾਈਆਂ ਨੇ। ਅਰਦਾਸ ਪਹਿਲੀ, ਅਰਦਾਸ ਦੂਜੀ, ਉਹਨਾਂ ਨੇ ਜਿਹੜੀ ਕੰਟੀਨਿਊਟੀ, ਇਹਨੂੰ ਕਿਸ ਤਰ੍ਹਾਂ ਤੁਸੀਂ ਬਰਕਰਾਰ ਰੱਖਦੇ ਹੋ ਜਦੋਂ ਤੁਸੀਂ ਸਕ੍ਰਿਪਟਿੰਗ ਕਰਦੇ ਹੋ?
ਦੇਖੋ ਐਕਚੁਅਲੀ ਕੀ ਹੈ ਕਿ ਲੋਕਾਂ ਦੀਆਂ ਕਹਾਣੀਆਂ ਹੁੰਦੀਆਂ ਨੇ, ਇੱਧਰੋਂ ਉੱਧਰੋਂ ਕੱਢਦੇ ਆ। ਈਵਨ ਕਿ ਜਿਵੇਂ ਤੁਸੀਂ ਆਹ ਗੱਲ ਕਹੀ ਕਿ ਆਪਾਂ ਜਰਨੀ ਦਿਖਾਉਂਦੇ ਆ, ਇੱਦਾਂ ਦਾ ਚੀਜ਼ਾਂ ਹੁੰਦੀਆਂ। ਪਹਿਲੀ Film ਜਦੋਂ ਅਰਦਾਸ ਆਈ ਸੀ ਤਾਂ ਬੜੇ ਲੋਕਾਂ ਨੇ ਕਿਹਾ ਕਿ ਯਾਰ ਅਸੀਂ ਤਾਂ ਬੜੀ ਸ਼ਰਾਬ ਪੀਂਦੇ ਸੀ, ਸਾਡੇ ਘਰ ਖਰਾਬ ਹੋ ਗਏ, ਸਾਡਾ ਇੱਦਾਂ ਹੋ ਗਿਆ। ਮੈਂ ਅੱਜ ਕਹਿੰਦਾ Film ਦੇਖੀ ਆ, ਮੈਂ ਪ੍ਰੋਮਿਸ ਕੀਤਾ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ ਅਤੇ ਮੈਂ ਘਰਦਿਆਂ ਨੂੰ ਐ ਕਿਹਾ ਮੈਂ ਜ਼ਿੰਦਗੀ 'ਚ ਸ਼ਰਾਬ ਨਹੀਂ ਪੀਊਂਗਾ। ਸਾਨੂੰ ਐਂ ਲੱਗਿਆ ਕਿ ਯਾਰ ਵੀ Film ਦੇਖ ਕੇ ਇੰਨਾ ਅਸਰ ਹੋ ਸਕਦਾ, ਕਮਾਲ ਦੀ ਗੱਲ ਆ। ਤੁਸੀਂ ਬਲੀਵ ਕਰਿਓ, ਇਸ Film ਦਾ ਟ੍ਰੇਲਰ ਆਇਆ, ਅਸੀਂ ਕੱਲ੍ਹ ਹਜ਼ੂਰ ਸਾਹਿਬ ਦੁਬਾਰਾ ਗਏ ਸੀਗੇ ਮੱਥਾ ਟੇਕਣ ਦੇ ਲਈ ਕਿਉਂਕਿ Film ਰਿਲੀਜ਼ ਆ, ਉੱਥੇ ਉਹਨਾਂ ਨੇ ਸਾਨੂੰ ਬੁਲਾਇਆ ਕਿਉਂਕਿ ਹਜ਼ੂਰ ਸਾਹਿਬ ਦੀ ਕਮੇਟੀ ਨੇ Film ਬੈਠ ਕੇ ਦੇਖੀ ਸੀ ਅਤੇ ਕੱਲ੍ਹ ਉਹਨਾਂ ਨੇ ਸਾਡੇ ਨਾਲ ਬਹੁਤ ਚੀਜ਼ਾਂ ਸਾਂਝੀਆਂ ਕੀਤੀਆਂ ਕਿ Film ਵਧੀਆ। ਜਦੋਂ ਅਸੀਂ ਉੱਥੇ ਏਅਰਪੋਰਟ 'ਤੇ ਉਤਰੇ ਤਾਂ ਇੱਕ ਮੁੰਡਾ ਭੱਜ ਕੇ ਆਇਆ ਪਲੇਨ ਤੋਂ, ਮੈਨੂੰ ਮਿਲਿਆ ਅਤੇ ਉਹ ਵਿਚਾਰਾ ਇਮੋਸ਼ਨਲ ਜਿਹਾ ਹੋ ਗਿਆ ਨਾ ਮੈਨੂੰ ਮਿਲ ਕੇ, ਕਹਿੰਦਾ ਭਾਜੀ ਮੈਂ ਗੱਲ ਕਰਨੀ ਆ। ਮੈਂ ਕਿਹਾ ਹਾਂਜੀ ਹਾਂਜੀ। ਕਹਿੰਦਾ ਬਾਈ ਜੀ ਅਸੀਂ ਨਾ ਪਿਛਲੇ ਸਾਲ ਆਏ ਸੀਗੇ, ਕਹਿੰਦਾ ਮੇਰੀ ਵਾਈਫ ਪ੍ਰੈਗਨੈਂਟ ਸੀਗੀ ਅਤੇ ਅਸੀਂ ਹਜ਼ੂਰ ਸਾਹਿਬ ਮੱਥਾ ਟੇਕਣ ਆਏ ਸੀ ਕਿ ਸਾਡੇ ਬੇਬੀ ਹੋਵੇ ਅਤੇ ਤੰਦਰੁਸਤ ਹੋਵੇ, ਅਤੇ ਅਸੀਂ ਕਹਿੰਦਾ ਅਰਦਾਸ ਕੀਤੀ ਵੀ ਅਸੀਂ ਜਦੋਂ ਬੇਬੀ ਹੋ ਗਿਆ ਤਾਂ ਅਸੀਂ ਵਾਪਸ ਆਵਾਂਗੇ ਮੱਥਾ ਟੇਕਣ ਲਈ। ਕਹਿੰਦਾ ਅਸੀਂ ਚਲੇ ਗਏ, ਕਹਿੰਦਾ ਮੇਰੇ ਮੁੰਡਾ ਹੋ ਗਿਆ ਅਤੇ ਕਹਿੰਦਾ ਅਸੀਂ ਬੜੀ ਸਾਰਾ ਕੁਛ ਖੁਸ਼ੀਆਂ ਮਨਾਈਆਂ। ਕਹਿੰਦਾ 6-8 ਮਹੀਨੇ ਲੰਘ ਗਏ ਹੁਣ ਅਤੇ ਕਹਿੰਦਾ ਸਾਰਾ ਕੁਛ ਓਕੇ, ਅਤੇ ਕਹਿੰਦਾ ਅਸੀਂ ਆਏ ਹੀ ਨਹੀਂ ਮੱਥਾ ਟੇਕਣ। ਕਹਿੰਦਾ ਉਸ ਤੋਂ ਬਾਅਦ ਅਰਦਾਸ Film ਦਾ ਟ੍ਰੇਲਰ ਆ ਗਿਆ, ਅਰਦਾਸ ਸਰਬੱਤ ਦੇ ਭਲੇ ਦੀ। ਕਹਿੰਦਾ ਮੈਨੂੰ ਐਂ ਲੱਗਿਆ ਕਿ ਮੇਰੀ ਉਹ ਗੱਲ ਮੈਨੂੰ ਤੁਸੀਂ ਕਹਿ ਰਹੇ ਹੋ ਵੀ ਤੂੰ ਗਿਆ ਹੀ ਨਹੀਂ ਵੀ ਸੁੱਖ ਪੂਰੀ ਕਰਨ, ਹੈ ਨਾ, ਵੀ ਸਿੱਖ ਉਹ ਉੱਥੇ ਮਿਲਿਆ, ਉਹ ਬੜਾ ਇਮੋਸ਼ਨਲ ਹੋ ਗਿਆ। ਉਹ ਕਹਿੰਦਾ ਭਾਜੀ ਮੇਰੀ ਵੀ ਤੁਸੀਂ ਅੱਜ ਮੈਨੂੰ ਮਿਲ ਗਏ, ਹੈ ਨਾ। ਸੋ ਮੈਨੂੰ ਐਂ ਲੱਗਦਾ ਹੁੰਦਾ ਕਿ ਇਹ ਚੀਜ਼ਾਂ ਇਹ ਨਹੀਂ ਹੈ ਕਿ ਅਸੀਂ ਕੋਈ ਚੀਜ਼ ਬਣਾਈ ਆ ਜਾਂ ਸਾਡੇ ਕਹਿਣ ਦੇ ਉੱਤੇ ਘੁੱਗੀ ਭਾਜੀ ਨੇ ਸ਼ਰਾਬ ਬਾਰੇ ਗੱਲਾਂ ਬੋਲੀਆਂ ਤਾਂ ਉਹ ਬੰਦੇ ਨੇ ਸ਼ਰਾਬ ਛੱਡ ਦਿੱਤੀ ਜਾਂ ਉਹ ਚੀਜ਼ਾਂ ਕਰ ਦਿੱਤੀਆਂ।
ਮੈਨੂੰ ਐਂ ਲੱਗਦਾ ਕਿ ਕਦੇ ਵੀ ਆਪਾਂ ਕਈ ਵਾਰੀ ਕੋਈ ਸੋਸ਼ਲ ਮੀਡੀਆ ਤੇ ਕੋਈ ਵਧੀਆ ਕੋਟ ਪੜ੍ਹਦੇ ਹਾਂ, ਕਈ ਵਾਰੀ ਉਹ ਵਧੀਆ ਚੀਜ਼ ਹੁੰਦੀ ਆ, ਸਾਡੇ ਤੇ ਅਸਰ ਕਰ ਜਾਂਦੀ ਆ। ਅਸੀਂ ਕਿਹੜਾ ਕੋਈ ਆਪ, ਅਸੀਂ ਵੀ ਤਾਂ ਆਲੇ ਦੁਆਲਿਓਂ ਚੀਜ਼ਾਂ ਇਕੱਠੀਆਂ ਕਰਕੇ ਫਿਲਮ ਦੇ ਵਿੱਚ ਪਾਉਣੀ ਆ। ਮੈਨੂੰ ਐਂ ਲੱਗਦਾ ਕਿ ਜਿੱਥੇ ਅਸੀਂ ਐਂਟਰਟੇਨਮੈਂਟ ਦਾ ਕੰਮ ਕਰਦੇ ਹਾਂ, ਲੋਕਾਂ ਨੂੰ ਅਸੀਂ ਵਧੀਆ ਚੀਜ਼ਾਂ ਦਿਖਾਉਂਦੇ ਹਾਂ, ਚਾਹੇ ਹਸਾਉਂਦੇ ਹਾਂ, ਚਾਹੇ ਐਕਸ਼ਨ ਦਿਖਾਉਂਦੇ ਹਾਂ, ਉੱਥੇ ਜਦੋਂ ਅਸੀਂ ਕੋਈ ਇੱਦਾਂ ਦੀ ਚੀਜ਼ ਬਣਾਉਂਦੇ ਹਾਂ ਤਾਂ ਮੈਨੂੰ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ। ਔਰ ਜਦੋਂ ਉਹ ਲੋਕਾਂ ਦੇ ਉੱਤੇ ਕਿਸੇ ਚੀਜ਼ 'ਤੇ ਅਸਰ ਕਰਦੀ ਆ ਤਾਂ ਸਾਨੂੰ ਚੰਗਾ ਲੱਗਦਾ ਕਿ ਯਾਰ ਘੱਟੋ ਘੱਟ ਅਸੀਂ ਜਿਸ ਜ਼ਿੰਮੇਵਾਰੀ ਨੂੰ ਨਿਭਾਉਣ ਲੱਗੇ ਹੋਏ ਹਾਂ ਉਹ ਇਫੈਕਟ ਤਾਂ ਕਰ ਰਹੀ ਆ, ਉਹ ਚੀਜ਼ ਤਾਂ ਹੋ ਰਹੀ ਆ ਕਿ ਅਸੀਂ ਰਾਈਟ ਚੀਜ਼ਾਂ ਕਰ ਰਹੇ ਹਾਂ। ਸੋ ਰਾਈਟ ਚੀਜ਼ ਕਰਨ ਦੇ ਲਈ ਮੈਨੂੰ ਐਂ ਲੱਗਦਾ ਕਿ ਲੋਕਾਂ 'ਚ ਵਿਚਰਨਾ ਪੈਂਦਾ, ਲੋਕਾਂ ਦੀਆਂ ਕਹਾਣੀਆਂ 'ਚ ਲੋਕਾਂ ਦੀਆਂ ਕਹਾਣੀਆਂ ਕੱਢਣੀਆਂ ਪੈਂਦੀਆਂ। ਬਸ ਇੱਕ ਬਹਾਨਾ ਹੀ ਬਣਦਾ ਹੁੰਦਾ ਵਾ ਵੀ ਇਹੋ ਜਿਹੀ ਚੀਜ਼ ਕਰ। ਹੁਣ ਮੈਂ ਘੁੱਗੀ ਭਾਈ ਨੂੰ ਜਦੋਂ ਪਹਿਲੀ ਵਾਰੀ ਫਿਲਮ ਸੁਣਾਈ, ਪਹਿਲਾਂ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਬਾਅਦ 'ਚ ਜਦੋਂ ਇਹਨਾਂ ਨੂੰ ਲੱਗਿਆ ਵੀ ਕਹਾਣੀ ਠੀਕ ਹੈ, ਇਹਨਾਂ ਨੇ ਮੇਰੇ ਮੋਢੇ 'ਤੇ ਹੱਥ ਮਾਰ ਕੇ ਮੈਨੂੰ ਇਹ ਗੱਲ ਜ਼ਰੂਰ ਕਹੀ, ਕਹਿੰਦੇ ਹੁਣ ਬਣਾਉਣ ਲੱਗਿਆ ਨਾ, ਹੁਣ ਤਸੱਲੀ ਨਾਲ ਬਣਾਈਂ, ਠੀਕ ਹੈ। ਹੁਣ ਇਹਨਾਂ ਦੇ ਇਹ ਕਹਿਣ ਦੇ ਨਾਲ ਇਹ ਥੋੜ੍ਹੀ ਸੀਗਾ ਕਿ ਮੈਂ ਉੱਦਾਂ ਤਸੱਲੀ ਨਾਲ ਨਹੀਂ ਸੀ ਬਣਾਉਣੀ, ਪਰ ਉਹ ਗੱਲ ਮੇਰੇ 'ਤੇ ਅਸਰ ਕਰ ਗਈ ਕਿ ਯਾਰ ਰਾਈਟ ਫਿਲਮ ਬਣਾਈ, ਤੇਰੇ 'ਤੇ ਬੜਿਆਂ ਦਾ ਟਰਸਟ ਆ, ਤੈਨੂੰ ਲੋਕਾਂ ਨੇ ਨਾਰਮਲ ਚੀਜ਼ 'ਚ ਨਹੀਂ ਦੇਖਣਾ, ਤੂੰ ਇੱਕ ਐਸਟੈਬਲਿਸ਼ actor ਆ, ਤੈਨੂੰ ਲੋਕੀ ਕਹਿਣਗੇ ਦੇਖੀਏ ਗਿੱਪੀ ਨੇ ਕੀ ਕਰਿਆ, ਠੀਕ ਹੈ। ਮੇਰੇ 'ਤੇ ਉਹ ਅਸਰ ਕੀਤੀ। ਜੇ ਮੈਂ ਫਿਲਮ ਨੂੰ ਮਤਲਬ ਜਿੰਨੀ ਕੰਸੰਟਰੇਸ਼ਨ ਨਾਲ ਬਣਾ ਰਿਹਾ ਸੀ, ਮੈਂ ਹੋਰ ਧਿਆਨ ਲਾਉਣ ਲੱਗ ਗਿਆ ਫਿਲਮ 'ਚ ਕਿ ਯਾਰ ਬੂਸਟ ਆ। ਹੁਣ ਉਹ ਮੇਰਾ ਹੌਸਲਾ ਸੀ ਇੱਕ, ਆਪਾਂ ਕਹਿੰਦੇ ਉਹ ਹੌਸਲਾ, ਉਹ ਬੂਸਟ ਆ। ਜਦੋਂ ਅਸੀਂ ਉਹ ਫਿਲਮ ਦੇ ਵਿੱਚ ਤੁਹਾਨੂੰ ਮੋਟੀਵੇਟ ਕਰਦੇ ਹਾਂ, ਕਈ ਚੀਜ਼ਾਂ ਤੁਹਾਡੀਆਂ ਛੋਟੀ ਜਿਹੀ ਹੌਸਲੇ ਕਰਕੇ ਅੜੀਆਂ ਹੁੰਦੀਆਂ। ਕਹਿੰਦੇ ਨਹੀਂ ਹੁੰਦੇ, ਉਹ 'ਚ ਪਹਿਲੀ 'ਚ ਸੀਗਾ ਵੀ ਮੇਰਾ ਇਰਾਦਾ ਤਾਂਬੇ ਦਾ ਨਹੀਂ ਗਾ, ਤਾਂਬੇ ਦਾ ਇਰਾਦਾ ਨਹੀਂ ਹੋਣ ਦੇਣਾ ਆਪਦਾ, ਵੀ ਮੈਂ ਮਿਹਨਤ ਕਰੂੰਗਾ, ਮੈਂ ਆਪਦਾ ਹੌਸਲਾ ਬਰਕਰਾਰ ਰੱਖੂੰਗਾ ਤਾਂ ਮੈਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਊਂਗਾ। ਸੋ ਉਨੀ ਕੁ ਸਾਡੀ ਫਿਲਮ ਮੋਟੀਵੇਟ ਕਰਦੀ ਹੈ ਸਭ ਨੂੰ।
ਕਿਆ ਬਾਤ ਹੈ। ਸੋ ਜੈਸਮਿਨ, ਜਦੋਂ ਤੁਹਾਨੂੰ ਪਤਾ ਲੱਗਦਾ ਤੁਸੀਂ ਅਰਦਾਸ ਦਾ ਹਿੱਸਾ ਬਣਨ ਵਾਲੇ, ਕਿਉਂਕਿ ਪਹਿਲੇ ਦੋ ਪਾਰਟ ਵੀ ਇਹਦੇ ਆਏ ਨੇ, ਆਪਾਂ ਸਾਰਿਆਂ ਨੇ ਇਹਨਾਂ ਦੇਖੇ ਨੇ, ਬੜੇ ਪਸੰਦ ਕੀਤੇ, ਤੁਸੀਂ ਦੇਖੇ ਹੋਣਗੇ ਡੈਫੀਨੇਟਲੀ ਦੋਨੋਂ। ਸੋ ਕਿਵੇਂ ਦੀ ਫੀਲਿੰਗ ਸੀਗੀ, ਕਿਉਂਕਿ ਤੁਸੀਂ ਹਰ ਜਨਰ 'ਚ ਕੰਮ ਕੀਤਾ, ਰਾਈਟ? ਸੋ ਇੱਕ ਰਿਲੀਜੀਅਸ ਜਨਰ ਦੇ ਵਿੱਚ ਇੱਕ ਲੋਕਾਂ ਨੂੰ ਐਕਚੁਅਲ ਦੇ ਵਿੱਚ ਮੈਸੇਜ ਦੇਣ ਦੇ ਲਈ ਇਹ ਫਿਲਮ ਬਣਾਈ ਗਈ ਹੈ ਨਾ, ਬਹੁਤ ਸਾਰੀਆਂ ਸੱਚੀਆਂ ਗੱਲਾਂ ਨੇ ਜਿਹੜੀਆਂ ਇਸ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਨੇ। ਸੋ ਤੁਸੀਂ ਇਸ ਫਿਲਮ ਦੇ ਬਾਰੇ ਮੈਨੂੰ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੀ ਫੀਲਿੰਗ ਸੀਗੀ ਕਿ ਸਪੈਸੀਫਿਕਲੀ ਤੁਸੀਂ ਅਰਦਾਸ ਦੇ ਲਈ ਜਦੋਂ ਕੰਮ ਕਰਨਾ ਸੀ।
ਮੈਂ ਪਹਿਲਾਂ ਵੀ ਕਿਹਾ, ਮੈਨੂੰ ਲੱਗਿਆ that blessing ਹੈ ਮੇਰੇ ਉੱਤੇ ਤੇ ਮੈਨੂੰ ਇਹ ਵੀ ਲੱਗਦਾ ਇਹਨਾਂ ਦੀ ਫਿਲਮ 2024 ਚ ਇਸ ਲਈ ਆ ਰਹੀ ਹੈ because I was supposed to be a part of it, <laughs> because you never know what God has planned for you. ਤੇ ਪੂਰਾ ਸ਼ੂਟ ਦਾ ਐਕਸਪੀਰੀਅੰਸ ਵੀ ਬਹੁਤ ਹੀ spiritual, calm and much needed C for me during that phase. ਤੇ same way, as I said earlier, I felt like blessing ਸੀ ਮੇਰੇ ਲਈ। ਮੈਨੂੰ ਇਹ ਨਹੀਂ ਲੱਗਿਆ that ਇਹ ਫਿਲਮ ਮੈਨੂੰ ਕੋਈ ਅਪੋਰਚੁਨਿਟੀ ਜਾਂ ਕੋਈ ਕਮਰਸ਼ੀਅਲ ਬੈਨੀਫਿਟ ਦੇ ਲਈ ਕਰਨੀ ਚਾਹੀਦੀ ਹੈ। ਮੈਨੂੰ ਲੱਗਿਆ ਅਰਦਾਸ ਦੇ ਨਾਲ ਇੱਕ ਡਿਫਰੈਂਟ ਕਾਈਂਡ ਆਫ ਇਮੋਸ਼ਨ ਤੇ ਆਡੀਅੰਸ ਜੁੜੀ ਹੋਈ ਹੈ ਤੇ I am very lucky that I am getting an opportunity to be a part of it.
ਸੋ ਤੁਹਾਡੀਆਂ ਆਈਜ਼ ਠੀਕ ਨੇ?
ਹਾਂਜੀ, ਹੁਣ ਮੇਰੀ ਆਈਜ਼ ਬਿਲਕੁਲ ਠੀਕ ਨੇ। <laughs> Thank you.
ਸੋ ਗੁਰਪ੍ਰੀਤ ਸਰ, ਕਾਮੇਡੀ ਫਿਲਮਾਂ, ਗਿੱਪੀ ਨੇ ਵੀ ਬਹੁਤ ਹੈ ਨਾ ਕਾਮੇਡੀ ਕੰਟੈਂਟ ਤੇ ਕੰਮ ਕੀਤਾ ਹੈ, ਤੁਸੀਂ ਵੀ ਬਹੁਤ ਕੰਟੈਂਟ ਤੇ ਕੰਮ ਕੀਤਾ ਹੈ, ਪਰ ਇਸ ਤਰ੍ਹਾਂ ਦੇ ਕੰਟੈਂਟ ਨੂੰ ਬਹੁਤ ਅਸੀਂ ਸੁਣਿਆ ਹੈ ਕਿ ਲੋਕ ਨਹੀਂ ਸਪੋਰਟ ਕਰਦੇ ਸੀ, ਨਹੀਂ ਦੇਖਣਾ ਪਸੰਦ ਕਰਦੇ ਸੀ, ਪਰ ਜਦੋਂ ਦੀ ਅਰਦਾਸ ਬਣੀ ਹੈ ਉਸ ਤੋਂ ਬਾਅਦ ਲੋਕਾਂ ਦੇ ਮਾਈਂਡਸੈਟਸ ਚੇਂਜ ਹੋ ਗਏ। ਹੁਣ ਆਪਣੀ ਅਰਦਾਸ ਹੁਣ ਤੀਸਰੀ ਵੀ ਆ ਰਹੀ ਹੈ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ ਇਦਾਂ ਦੇ ਕਨਸੈਪਟਸ ਬਹੁਤ ਪਹਿਲਾਂ ਹੋਣੇ ਚਾਹੀਦੇ ਸੀਗੇ, ਜਿਸ ਦਾ ਸਟੈਪ ਅਰਦਾਸ ਲਈ ਗਿੱਪੀ ਨੇ ਲਿਆ।
ਦੇਖੋ, ਪਹਿਲੋਂ ਆਉਣੇ ਚਾਹੀਦੇ ਸੀ, ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਹਰ ਚੀਜ਼ ਦਾ ਇੱਕ ਰਾਈਟ ਟਾਈਮ ਹੁੰਦਾ। ਸ਼ਾਇਦ ਕੋਈ ਪਹਿਲੋਂ ਅਟੈਂਪਟ ਕਰਦਾ ਤਾਂ ਉਹ ਕੱਚਾ ਰਹਿ ਜਾਂਦਾ ਕੰਮ, ਹਨਾ। ਤੇ ਮੈਨੂੰ ਲੱਗਦਾ ਜਦੋਂ ਗਿੱਪੀ ਹੁਣਾਂ ਨੇ ਕੀਤਾ, ਉਹ ਵੀ ਸਾਨੂੰ ਬੜਾ ਲੱਗ ਰਿਹਾ ਸੀ ਕਿ ਅਸੀਂ ਇੱਕ ਟਰਾਈ ਤਾਂ ਨਹੀਂ ਕਰ ਰਹੇ। ਮੈਨੂੰ ਜਿੱਦਾਂ ਗਿੱਪੀ ਨੇ ਕਿਹਾ ਨਾ ਕਿ ਮੈਂ ਕਿਹਾ ਵੀ ਹੁਣ ਜੇ ਕਰਨਾ ਫਿਰ ਆਪਾਂ ਤਸੱਲੀ ਨਾਲ ਕਰਨਾ, ਵਧੀਆ ਕਰਨਾ। ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਇੰਨਾ ਅੱਛਾ ਗਿੱਪੀ ਦਾ ਕਰੀਅਰ ਚੱਲ ਰਿਹਾ ਸੀ, ਕੈਰੀ ਔਨ ਜੱਟਾ ਵਰਗੀਆਂ ਹਿੱਟ ਦੇ ਕੇ, ਲੱਕੀ ਦੀ ਅਨਲੱਕੀ ਸਟੋਰੀ ਵਰਗਾ ਸੀ, ਹਨਾ। ਤੇ ਲੋਕ ਮੈਨੂੰ ਇਹ ਸੀ ਕੱਲ੍ਹ ਨੂੰ ਕੋਈ ਨਾ ਕਹੇ ਚੱਲ ਬਈ ਇਹਨੇ ਵੀ ਡਾਇਰੈਕਸ਼ਨ ਵਾਲਾ ਸ਼ੌਂਕ ਪੂਰਾ ਕਰ ਲਿਆ ਆਪਣਾ, ਲੋਕੀ ਮਿੰਟ ਲਾਉਂਦੇ ਬੋਲਣ ਲੱਗਿਆ, ਹਨਾ। ਤੇ ਹਾਂ, ਅਗਰ ਗਿੱਪੀ ਉਦੋਂ ਮੈਨੂੰ ਕਹਿੰਦਾ ਕਿ ਮੈਂ ਕਾਮੇਡੀ ਫਿਲਮ ਡਾਇਰੈਕਟ ਕਰਨੀ ਹੈ, ਅਸੀਂ ਹੱਸ ਕੇ ਕਹਿੰਦੇ ਵੀ ਕਰ ਲਓ, ਕਿਉਂਕਿ ਅਸੀਂ ਆਪ ਹੀ ਰਲ ਮਿਲ ਕੇ ਸਾਰਿਆਂ ਨੇ ਕਰ ਲੈਣੀ ਸੀ। ਉਹ ਬਹੁਤ ਵੱਡਾ ਚੈਲੰਜ ਸੀ ਗਿੱਪੀ ਵਾਸਤੇ ਵੀ, ਮੇਰੇ ਵਾਸਤੇ ਵੀ, ਕਿ ਆਪਣਾ ਡੈਬਿਊ ਕਰਨਾ ਐਜ਼ ਅ ਡਾਇਰੈਕਟਰ ਉਸ ਜੌਨਰ 'ਚ ਕਰਨਾ ਜਿਹਦੇ 'ਚ ਨਾ ਤਾਂ ਕਦੇ ਆਪ ਕੰਮ ਕੀਤਾ ਤੇ ਨਾ ਜਿਹਦੇ 'ਚ ਕਦੇ ਮੈਨੂੰ ਕੰਮ ਕਰਦਿਆਂ ਦੇਖਿਆ, ਸਿਰਫ ਐਜ਼ਿਊਮ ਕਰ ਲਿਆ ਕਿ ਅਸੀਂ ਵਧੀਆ ਕਰ ਸਕਦੇ ਹਾਂ, ਹਨਾ। ਤੇ ਉਹ ਜਿਹੜਾ ਮੈਨੂੰ ਲੱਗਦਾ ਕੋਈ ਮਹਾਰਾਜ ਜੀ ਤੁਹਾਨੂੰ ਜਜ਼ਬਾ ਦਿੰਦੇ ਆ, ਸੱਚੇ ਪਾਤਸ਼ਾਹ ਤੁਹਾਨੂੰ ਕੋਈ ਹੁਲਾਰਾ ਦਿੰਦੇ ਆ ਮਨ ਦੇ ਵਿੱਚ ਕਿ yes you can do it. ਤੇ ਮੈਨੂੰ ਲੱਗਦਾ ਉਸੇ ਜਜ਼ਬੇ ਨਾਲ ਹੀ ਸਾਡੇ ਕੋਲੋਂ ਹੋ ਗਿਆ ਸੀ। ਬਾਕੀ ਅਗੇਨ ਕਿ ਕਾਮੇਡੀ ਸਾਡੇ ਲਈ ਕੱਪ ਆਫ ਟੀ ਹੈ। ਸਾਨੂੰ ਹੁਣੇ ਤੁਸੀਂ ਕਹਿ ਰਹੇ ਹੋ 2 ਘੰਟੇ 'ਚ ਇੱਕ ਸਕ੍ਰਿਪਟ ਲਿਖ ਲਾਂਗੇ ਤੇ ਤੁਹਾਨੂੰ 25 ਦਿਨ 'ਚ ਸ਼ੂਟ ਕਰਕੇ ਫਿਲਮ ਦੇ ਦਿਆਂਗੇ, ਬਟ ਇਹਦੇ ਤੇ ਸਾਨੂੰ ਸਾਲਾਂ ਦੇ ਸਾਲ ਮਿਹਨਤ ਕਰਨੀ ਪੈਂਦੀ ਹੈ। ਤੇ ਜਦੋਂ ਅਸੀਂ ਸ਼ੂਟ ਵੀ ਕਰ ਰਹੇ ਹੁੰਦੇ ਹਾਂ ਅਰਦਾਸ ਜਾਂ ਹੁਣੇ ਅਰਦਾਸ ਸਰਬੱਤ ਦੇ ਭਲੇ ਦੀ, ਤਾਂ ਸਾਨੂੰ ਲੱਗਦਾ ਕਿ ਅਸੀਂ ਸਾਰੇ ਇੱਕ ਡਿਵਾਈਨ ਐਟਮੋਸਫੇਅਰ 'ਚ ਹੁੰਦੇ ਹਾਂ। ਸਾਨੂੰ ਲੱਗਦਾ ਕਿ ਅਸੀਂ ਇੱਕ ਇੰਨੇ ਅੱਛੇ ਔਰਾ ਦੇ ਵਿੱਚ, ਜਿੱਦਾਂ ਅਸੀਂ ਸਾਰੇ ਮੈਡੀਟੇਸ਼ਨ ਕਰ ਰਹੇ ਹੁੰਦੇ ਹਾਂ ਨਾ, ਇੱਦਾਂ ਦਾ ਸਾਡਾ ਮਾਹੌਲ ਹੁੰਦਾ ਸ਼ੂਟਿੰਗ ਦਾ।
ਬਿਲਕੁਲ ਗਿੱਪੀ, 5 ਸਾਲ ਦਾ ਸਮਾਂ ਲੱਗਾ ਹੈ ਨਾ ਇਹ ਅਰਦਾਸ ਦਾ, ਅਰਦਾਸ ਸਰਬੱਤ ਦੇ ਭਲੇ ਦੀ ਬਣਨ ਦੇ ਲਈ। ਸੋ ਇਹ ਵੀ ਅਸੀਂ ਹੈ ਨਾ ਸੁਣਿਆ ਹੈ ਵੀ ਸਕ੍ਰਿਪਟਿੰਗ ਤੁਸੀਂ ਜਦੋਂ ਕਰਦੇ ਸੀਗੇ, ਰਵਨੀਤ ਜੀ ਨੂੰ ਦਿਖਾਉਂਦੇ ਸੀ, 1 ਘੰਟੇ ਦੀ ਲਿਖੀ ਪਹਿਲਾਂ ਫਿਲਮ, ਫਿਰ ਲਿਖਦੇ ਲਿਖਦੇ 5 ਘੰਟੇ ਦੀ ਵੀ ਲਿਖੀ। ਇਹ ਵਾਲੇ ਵੀ ਜ਼ਰੂਰ ਕਿੱਸਾ ਜਾਣਨਾ ਚਾਹੂੰਗੀ, ਫਾਈਨਲਾਈਜ਼ ਕਿੱਦਾਂ ਹੁੰਦੀ ਹੈ ਫਿਲਮ?
ਐਕਚੁਅਲੀ ਇਹ ਤਾਂ ਪਹਿਲੀ ਫਿਲਮ ਦਾ ਕਿੱਸਾ ਸੀਗਾ ਜਦੋਂ ਮੈਂ ਉਹਨਾਂ ਨੂੰ ਇੱਦਾਂ ਇੱਦਾਂ ਕਰਕੇ ਸੁਣਾਈ ਸੀ। ਸੋ ਇਹ ਫਿਲਮ ਤਾਂ ਕਿਉਂਕਿ ਦੇਖੋ ਜਦੋਂ ਇੱਕ ਆਈਡੀਆ ਬਣ ਜਾਂਦਾ ਨਾ ਤੁਹਾਡੇ ਕੋਲੇ, ਮੇਰੇ ਕੋਲੇ, ਕਿਉਂਕਿ ਮੇਰੇ ਕੋਲ ਛੋਟੀਆਂ ਛੋਟੀਆਂ ਕਹਾਣੀਆਂ ਸੀ ਕਿ ਯਾਰ ਮੈਨੂੰ ਇਹ ਕਹਾਣੀ ਅੱਛੀ ਲੱਗਦੀ ਆ, ਕਿਉਂਕਿ ਇਸ ਫਿਲਮ ਦੇ ਵਿੱਚ ਆਪਾਂ ਹਮੇਸ਼ਾ ਦੇਖਦੇ ਹਾਂ ਪੈਟਰਨ ਇਹੀ ਆ ਕਿ ਬਹੁਤ ਸਾਰੀਆਂ ਕਹਾਣੀਆਂ ਆਉਂਦੀਆਂ। ਸੋ ਮੈਂ ਕਈ ਵਾਰੀ ਚੂਜ਼ ਕਰਦਾ ਰਹਿੰਦਾ ਕਿ ਯਾਰ ਇਹ ਕਹਾਣੀ ਮੈਂ, ਜਿਵੇਂ ਹੁਣ ਮੇਰੇ ਕੋਲ ਇੱਕ ਦੋ ਕਹਾਣੀਆਂ ਨੇ ਜਿਹੜੀਆਂ ਮੈਂ ਸੋਚੀਆਂ ਹੋਈਆਂ ਕਿ ਮੈਂ ਅਗਲੀ ਅਰਦਾਸ 'ਚ ਪਾਊਂਗਾ, ਹੈ ਨਾ। ਉਹ ਮੇਰੇ ਹੁਣ ਤੋਂ ਦਿਮਾਗ 'ਚ ਨੇ ਕਿ ਯਾਰ ਆਹ ਵਿਸ਼ਾ ਮੈਂ ਟੱਚ ਨਹੀਂ ਕੀਤਾ, ਬਹੁਤ ਵਧੀਆ ਸੀ, ਬਹੁਤ ਵਧੀਆ। ਉਵੇਂ ਹੀ ਇੱਕ ਦੋ ਇਹਦੇ 'ਚ ਕਹਾਣੀਆਂ ਸੀ, ਉਹ ਮੈਨੂੰ ਬਹੁਤ ਟਾਈਮ ਤੋਂ ਸੀਗੀਆਂ ਕਿ ਯਾਰ ਇਹ ਮੈਂ ਬਣਾਉਣੀਆਂ ਨੇ, ਬਟ ਕਹਾਣੀ ਤਾਂ ਹੀ ਪਊਗੀ ਨਾ ਜੇ ਤੁਹਾਡੇ ਕੋਲੇ ਪੂਰੀ ਕਹਾਣੀ ਦਾ ਇੱਕ ਮੇਜਰ ਪਲੋਟ ਆਊਗਾ ਕਿ ਯਾਰ, ਕਿਉਂਕਿ ਮੇਰਾ ਮੇਨ ਕਿਰਦਾਰ ਘੁੱਗੀ ਭਾਜੀ ਨੇ ਕਿ ਇਹ ਕਰ ਕੀ ਰਿਹਾ ਹੈ, ਇਹਨਾਂ ਦੀ ਤਾਂ ਇਹ ਕਹਾਣੀ ਹੈ ਨਹੀਂ ਗੀ ਛੋਟੀ, ਪਰ ਇਹਨਾਂ ਦੀ ਸਟਰੋਂਗ ਕਹਾਣੀ ਹੋਣੀ ਚਾਹੀਦੀ ਆ, ਕਿਵੇਂ ਉਹ ਚੀਜ਼ਾਂ ਹੋਣੀਆਂ। ਫਿਰ ਜਦੋਂ ਉਹ ਬਣ ਜਾਂਦੀ ਆ, ਫਿਰ ਉਹ ਤੋਂ ਬਾਅਦ ਥੋੜ੍ਹਾ ਈਜ਼ੀ ਹੋ ਜਾਂਦਾ ਪ੍ਰੋਸੈਸ। ਸੋ ਮੈਂ ਇੱਕਦਮ ਹੀ ਦਿਮਾਗ 'ਚ ਆਇਆ ਕਿ ਯਾਰ ਇੱਕ ਜਰਨੀ ਕਰਦੇ ਹਾਂ ਤਖਤ ਸ਼੍ਰੀ ਹਜ਼ੂਰ ਸਾਹਿਬ ਦੀ, ਕਿ ਉਸ ਜਰਨੀ ਦੇ ਵਿੱਚ ਸਾਰੇ ਮੁਸਾਫਰਾਂ ਦੀਆਂ ਕੀ ਕੀ ਕਹਾਣੀਆਂ ਹੋਣਗੀਆਂ, ਕਿਵੇਂ ਚੱਲਣਗੀਆਂ, ਉਵੇਂ ਦਿਖਾਵਾਂਗੇ ਅਤੇ ਉਹਨਾਂ ਦੀ ਲਾਈਫ 'ਚ ਕੀ ਚੇਂਜ ਆਊ, ਕਿਵੇਂ ਹਰ ਬੰਦੇ ਦੀ ਪ੍ਰੋਬਲਮ, ਸੋਲਿਊਸ਼ਨ, ਕੀ ਗਲਤ ਆ, ਕੀ ਸਹੀ ਆ, ਇਹ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ।
ਬਿਲਕੁਲ। ਸੋ ਬੜੀਆਂ ਪ੍ਰਮੋਸ਼ਨਾਂ ਚੱਲ ਰਹੀਆਂ ਨੇ, ਬਹੁਤ ਇੰਟਰਵਿਊਜ਼ ਹੋ ਰਹੀਆਂ ਨੇ, ਬੜੇ ਪੋਡਕਾਸਟ ਹੋ ਰਹੇ, ਪਰ ਇੱਕ ਪੋਡਕਾਸਟ ਬੜਾ ਸਪੈਸ਼ਲ ਆ ਤੁਹਾਡਾ ਜਿਹੜਾ ਗੁਰਬਾਜ਼ ਵਾਲਾ। ਸੋ ਬਹੁਤ ਪਿਆਰਾ ਪੋਡਕਾਸਟ ਹੈ। ਗੁਰਬਾਜ਼ ਨੇ ਤੁਹਾਨੂੰ ਪਲੈਂਕਸ ਲਗਾਉਣੇ ਵੀ ਸਿਖਾਏ ਨੇ। ਅਰੇ ਉੱਪਰ ਚੱਕੋ, ਐਵੇਂ ਨਹੀਂ।
ਇਹ ਬਾਅਦ ਚੀਟਿੰਗ ਨਾਲ ਹਰਾਇਆ ਵੀ ਉਹਨੇ, ਦੇਖਿਆ ਪਿੱਛੋਂ ਕਿਦਾਂ ਲੱਤ ਮਾਰਦਾ ਕਿ ਮੈਂ ਇੱਕ ਵਾਰੀ ਡਿੱਗ ਪਵਾਂ ਤੇ ਕਹੇ ਮੈਂ ਵਿਨਰ ਆ। ਸੋ ਬੜਾ ਇੰਟਰਸਟਿੰਗ ਪੋਡਕਾਸਟ। ਮੇਰੇ ਖਿਆਲ ਨਾਲ ਜਿੰਨੀ ਮੈਂ ਪ੍ਰਮੋਸ਼ਨ ਕੀਤੀ ਪਿਛਲੇ 20-25 ਦਿਨਾਂ ਚ, ਮਹੀਨੇ 'ਚ, ਉਹਦੇ 'ਚ ਜੇ ਕੋਈ ਆਪਾਂ ਇੱਕ ਹਾਈਲਾਈਟ ਕਰਨਾ ਹੋਵੇ ਨਾ, ਤੇ ਉਹ ਮੈਨੂੰ ਲੱਗਦਾ ਚੈਰੀ ਔਨ the top ਨਹੀਂ ਕਹਿ ਦਿੰਦੇ ਹੁੰਦੇ ਆਪਾਂ, ਹਨਾ, ਤਾਂ ਉਹ ਗੁਰਬਾਜ਼ ਵਾਲਾ ਪੋਡਕਾਸਟ ਹੈ। ਉਹਦੀ ਇੰਨੀ ਚਰਚਾ ਹੈ ਔਰ ਇੰਨਾ ਲੋਕਾਂ ਨੂੰ ਕਿਊਟ ਔਰ ਪਿਆਰਾ ਲੱਗ ਰਿਹਾ। ਮੈਨੂੰ ਵੀ ਲੱਗਦਾ ਕਿ ਮੇਰਾ ਉਹ ਅਸਲ ਦੇ ਵਿੱਚ ਉਹ ਜਿਹੜਾ ਟਾਈਮ ਸੀ, ਇੰਨਾ ਸਟ੍ਰੈਸ ਭਰਿਆ ਸੀ, ਅਸੀਂ ਟਰੈਵਲਿੰਗ ਕਰ ਰਹੇ ਸੀ, ਇੰਟਰਵਿਊ, ਮੈਨੂੰ ਲੱਗਦਾ ਕਿ ਉਹ ਮੇਰੇ ਲਈ ਤਾਂ ਰੀਜੂਵੀਨੇਸ਼ਨ ਸੀ। ਮੈਂ ਤਾਂ ਇੰਨਾ ਰਿਲੈਕਸ ਕੀਤਾ, ਇੰਨਾ ਮਜ਼ਾ ਕੀਤਾ ਨਾ।
ਅੱਛਾ, ਇਹ ਸਿਖਾਇਆ ਉਹਨੂੰ, ਸਕ੍ਰਿਪਟਿੰਗ ਕੀਤੀ ਪਹਿਲਾਂ ਜਾਂ ਵੈਸੇ ਆਬਵੀਅਸਲੀ ਤੁਸੀਂ ਪਹਿਲਾਂ, ਹੈ ਨਾ?
ਨਹੀਂ, ਉਹਨੂੰ ਸਿਖਾਉਣਾ ਨਹੀਂ ਪੈਂਦਾ, ਕਈ ਵਾਰੀ ਸਿਰਫ ਉਹਨੂੰ ਗਾਈਡ ਹੀ ਕਰਨਾ ਪੈਂਦਾ ਕਿ ਆਪਾਂ ਸਬਜੈਕਟ ਤੇ ਗੱਲ ਕਿਹੜੇ ਤੇ ਕਰਨੀ। ਬੱਚਾ ਨਾ, ਬੱਚਾ ਕਈ ਦਿਸ਼ਾਵਾਂ ਵੱਲ ਚੱਲ ਪੈਂਦਾ, ਪਰ ਉਹ ਮੈਨੂੰ ਲੱਗਦਾ ਕਿ ਉਹਨੂੰ ਜਿਹੜੀ ਹੈਲਪ ਹੈ ਉਹ 20% ਹੈ, 80% ਉਹਦਾ ਆਪਣੇ ਇਨਪੁਟਸ ਨੇ, ਉਹਦਾ ਆਪਣਾ।
Right. To the point ਰਿਸਪੌਂਸ ਕਰ ਰਹੇ ਸੀ ਤੁਹਾਨੂੰ, ਹੈ ਨਾ?
ਮੈਂ ਕਿਹਾ ਕਮਾਲ ਹੈ ਉਹ, ਮਤਲਬ ਕਹਿੰਦੇ ਨਾ ਹੋਣਹਾਰ ਬਿਰਵਾਨ ਕੇ ਹੋਤ ਚਿਕਨੇ ਪਾਤ। ਮੈਂ ਤਾਂ ਹੱਥ 'ਚ ਫੜ ਕੇ ਵੇਖ ਲਏ, ਕਾਫੀ ਚਿਕਨੇ ਹੈ।
ਸੋ ਪਾਠ ਵੀ ਕਰਦਾ ਹੈ ਨਾ ਗੁਰਬਾਜ਼ ਔਰ ਬਾਕੀ ਦੋਨੋਂ ਬੇਟੇ ਵੀ ਤੁਹਾਡੇ। ਸੋ ਇਹ ਇਨ ਬੱਚਿਆਂ ਦੀ ਕੀ ਰੂਟੀਨ ਰਹਿੰਦੀ ਹੈ ਤੁਹਾਡੀ, ਕਿਉਂਕਿ ਉਹਨਾਂ ਨੂੰ ਵੀ ਦੇਖ ਕੇ ਲੋਕ ਸਿੱਖਦੇ ਆ?
ਦੇਖੋ, ਰੂਟੀਨ ਤਾਂ ਨਾਰਮਲ ਬੱਚਿਆਂ ਵਾਂਗੂ ਬੱਚੇ ਰਹਿੰਦੇ ਨੇ ਉਹ, ਕਿਉਂਕਿ ਮੈਨੂੰ ਐਂ ਲੱਗਦਾ ਕਿ ਉਹਨਾਂ ਦਾ ਬਸ ਇਹੀ ਆ ਕਿ ਮੈਂ ਬਾਹਲਾ ਇਹ ਨਹੀਂ ਕਦੇ ਉਹਨਾਂ ਨੂੰ ਸਿਖਾਇਆ ਹੈਗਾ ਕਿ ਤੁਸੀਂ ਸਪੈਸ਼ਲ ਰਹਿਣਾ, ਤੁਸੀਂ ਆਹ ਨਹੀਂ ਕਰਨਾ ਜਾਂ ਤੁਸੀਂ ਉਹ ਨਹੀਂ ਕਰਨਾ। ਕਈ ਵਾਰੀ ਆਪਣੇ ਤਾਂ ਇੱਕ ਪ੍ਰਭਾਵ ਵੀ ਬਹੁਤ ਆ ਵੀ ਆਪਾਂ ਉੱਦਾਂ ਹੀ ਧੱਕੇ ਨਾਲ ਬਹੁਤ ਜ਼ਿਆਦਾ ਜਵਾਕਾਂ ਨੂੰ ਆਪ ਹੀ ਅੰਗਰੇਜ਼ੀ ਸਿਖਾਈ ਜਾਂਦੇ ਹਾਂ ਜਾਂ ਆਪ ਬੋਲੀ ਜਾਂਦੇ ਹਾਂ ਹਿੰਦੀ। ਮੈਨੂੰ ਐਂ ਲੱਗਦਾ ਹੁੰਦਾ ਸਾਰੀਆਂ ਲੈਂਗੁਏਜਿਸ ਬੱਚਿਆਂ ਨੇ ਸਿੱਖ ਜਾਣੀਆਂ ਨੇ। ਕਈ ਵਾਰੀ ਕੀ ਆਪਾਂ ਪਿੰਡ ਤੋਂ ਜਿਵੇਂ ਦੂਰ ਰਹਿੰਦੇ ਹਾਂ ਜਾਂ ਮੋਹਾਲੀ ਵਰਗੇ ਸ਼ਹਿਰ 'ਚ ਵੀ ਰਹਿੰਦੇ ਹਾਂ, ਚੰਡੀਗੜ੍ਹ ਵੀ ਰਹਿੰਦੇ ਹਾਂ ਜਾਂ ਬਾਹਰ ਕੈਨੇਡਾ ਅਮਰੀਕਾ ਰਹਿੰਦੇ ਹਾਂ, ਕਈ ਵਾਰੀ ਪੰਜਾਬੀ ਤੋਂ ਟੁੱਟ ਜਾਂਦੇ ਨੇ ਬੱਚੇ। ਤੁਸੀਂ ਆਪ ਮੈਨੂੰ ਲੱਗਦਾ ਆਪਣੇ ਬੱਚਿਆਂ ਨਾਲ ਸਿਰਫ ਲੈਂਗੁਏਜ ਉਹ ਬੋਲੋ, ਕਿਉਂਕਿ ਮੈਨੂੰ ਵੈਸੇ ਵੀ ਚੰਗਾ ਲੱਗਦਾ ਜਦੋਂ ਆਪਾਂ ਬੋਲਦੇ ਹਾਂ। ਫਿਰ ਜਦੋਂ ਤੁਸੀਂ ਪੰਜਾਬੀ 'ਚ ਬੋਲਦੇ ਹੋ, ਫਿਰ ਉਹ ਸਾਰੀਆਂ ਚੀਜ਼ਾਂ ਆਟੋਮੈਟਿਕਲੀ ਆ ਜਾਂਦੀਆਂ। ਜਦੋਂ ਹੁਣ ਪਾਠ ਆ, ਜੇ ਤੁਹਾਡੇ ਘਰ 'ਚ ਪਾਠ ਕਰਦੇ ਹੋਣਗੇ, ਫੈਮਿਲੀ ਤੁਹਾਡੀ ਪਾਠ ਕਰਦੀ ਆ, ਬੱਚੇ ਵੀ ਉਵੇਂ ਯੂਜ਼ ਟੂ ਹੋ ਜਾਂਦੇ ਨੇ। ਸੋ ਮੈਨੂੰ ਲੱਗਦਾ ਸਿਖਾਉਣਾ ਨਹੀਂ ਪੈਂਦਾ, ਬੱਚੇ ਆਪਣੇ ਪੇਰੈਂਟਸ ਨੂੰ ਦੇਖ ਕੇ ਨਾਲ ਨਾਲ ਚੀਜ਼ਾਂ ਆਟੋਮੈਟਿਕਲੀ ਸਿੱਖ ਜਾਂਦੇ ਨੇ। ਹੁਣ ਸਾਡੇ ਬੱਚੇ ਰੈਗੂਲਰ ਗੁਰਦੁਆਰਾ ਸਾਹਿਬ ਜਾਂਦੇ ਆ, ਰੈਗੂਲਰ ਉੱਥੇ ਮੈਨੂੰ ਲੱਗਦਾ ਉਹਨਾਂ ਨੇ ਜਾਣਾ ਹੀ ਜਾਣਾ ਵਾ ਐਵਰੀ ਵੀਕ, ਤਾਂ ਉਹਨਾਂ ਨੇ ਉੱਥੇ ਸੈਟਰਡੇ ਸੰਡੇ ਜਾਂ ਵਿੱਚ ਕਈ ਦਿਨਾਂ ਦੇ ਵਿੱਚ ਵੈਸੇ ਵੀ ਕਿਸੇ ਕਿਸੇ ਦੇ ਆ ਗਿਆ ਕੋਈ, ਤਾਂ ਉੱਥੇ ਬੱਚੇ ਕਨੈਕਟਡ ਹੈਗੇ ਨੇ ਬਹੁਤ ਜ਼ਿਆਦਾ ਇਹ ਚੀਜ਼ਾਂ ਲਈ। ਅਤੇ ਬਾਕੀ ਅਸੀਂ ਘਰੇ ਰੈਗੂਲਰ ਪਾਠ ਕਰਦੇ ਹਾਂ, ਤਾਂ ਅਸੀਂ ਗੁਰਬਾਜ ਨੂੰ ਤਾਂ ਡੇਲੀ ਆ ਵੀ ਚੱਲ ਪਾਠ ਸੁਣਾ। ਹੁਣ ਮੈਨੂੰ ਫੋਨ 'ਤੇ ਵੀ ਰੋਜ਼ ਸੁਣਾਉਣਾ ਉਹਨੇ, ਹਾਂ, ਤੇ ਉਹਦੀ ਰੂਟੀਨ ਆ। ਹਾਂਜੀ ਹਾਂ
ਕੀ ਬਾਤ ਹੈ। ਸੋ ਜੈਸਮੀਨ, ਗੁਰਦੁਆਰੇ ਜਾਂਦੇ ਹੋ, ਮੱਥਾ ਟੇਕਦੇ ਹੋ, ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜਾਂਦੀ ਹਾਂ, ਮੱਥਾ ਵੀ ਟੇਕਦੀ ਹਾਂ, ਸੇਵਾ ਵੀ ਕਰਦੀ ਹਾਂ।
ਅਰਦਾਸ ਤੋਂ ਬਾਅਦ ਜਾਂ ਪਹਿਲਾਂ ਹੀ ਜਾਂਦੇ ਸੀਗੇ ਤੁਸੀਂ?
ਮੈਂ ਸ਼ੁਰੂ ਤੋਂ ਜਾਂਦੀ ਹਾਂ।
ਕੀ ਬਾਤ ਹੈ। ਸੋ ਜਾਂਦੇ ਜਾਂਦੇ ਅਪੀਲ ਕਰ ਦਿਓ ਇੱਕ ਵਾਰ ਜ਼ਰੂਰ ਅਰਦਾਸ ਲਈ।
ਹਾਂਜੀ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਬਹੁਤ ਮਿਹਨਤ ਕੀਤੀ ਹੈ ਅਤੇ ਬਹੁਤ ਸੋਹਣੀ ਫਿਲਮ ਬਣੀ ਹੈ, ਤੁਹਾਨੂੰ ਵੀ ਬਹੁਤ ਬਹੁਤ ਚੰਗੀ ਲੱਗੂਗੀ। ਪਲੀਜ਼ ਸਾਰਿਆਂ ਨਾਲ, ਆਪਣੀ ਫੁੱਲ ਫੈਮਿਲੀ ਨਾਲ 13 ਸਤੰਬਰ ਨੂੰ ਜਾਇਓ ਅਤੇ ਦੇਖਿਓ ਸਾਡੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ।
ਜਿੰਨੇ ਪਿਆਰ ਨਾਲ ਤੁਸੀਂ ਬੋਲਿਆ ਨਾ, ਮਤਲਬ ਹਰ ਕੋਈ ਜਾਏਗਾ ਆਬਵੀਅਸਲੀ।
ਉਸ ਹਿਸਾਬ ਨਾਲ ਲੋਕਾਂ ਨੇ ਵੀਰਵਾਰ ਜਾ ਕੇ ਬਹਿ ਜਾਣਾ ਵੀ ਕੱਲ੍ਹ ਲੱਗਣੀ ਫਿਲਮ, ਅੱਜ ਹੀ ਚਲੋ ਥੀਏਟਰ ਹੈ ਨਾ।
ਸੋ ਸਰ, ਤੁਸੀਂ ਵੀ ਜ਼ਰੂਰ ਇੱਕ appeal.
ਹਾਂ ਬਿਲਕੁਲ ਜੀ, ਅਸੀਂ ਤਾਂ ਹੁਣ ਇਹੀ ਕਹਿ ਸਕਦੇ ਹਾਂ ਹੱਥ ਜੋੜ ਕੇ ਕਿ ਜੇ ਸਾਡੇ ਤੇ ਤੁਸੀਂ ਟਰਸਟ ਕਰਦੇ ਹੋ, ਪਹਿਲੀ ਦੇਖੀ ਤੁਸੀਂ ਅਰਦਾਸ, ਫਿਰ ਅਰਦਾਸ ਕਰਾਂ, ਤੇ ਜੇ ਅਸੀਂ ਟਰਸਟ ਬਣਾਇਆ ਆਪਣਾ ਤੇ ਫਿਰ ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ। ਮੈਨੂੰ ਲੱਗਦਾ ਕਿ ਉਸੇ ਟਰਸਟ ਨੂੰ ਲੈ ਕੇ, ਉਸੇ ਉਮੀਦ ਨੂੰ ਲੈ ਕੇ, ਕਿਉਂਕਿ ਤੁਸੀਂ ਆਪਣੇ ਕਲਾਕਾਰਾਂ ਤੋਂ ਐਕਸਪੈਕਟ ਵੀ ਕਰ ਸਕਦੇ ਹੋ, ਆਪਣੇ ਮੇਕਰਸ ਤੋਂ ਐਕਸਪੈਕਟ ਕਰ ਸਕਦੇ ਹੋ ਕਿ ਚੰਗਾ ਕੰਟੈਂਟ ਸਾਨੂੰ ਦੇਣ, ਸਾਡੇ ਬੱਚਿਆਂ ਨੂੰ ਦੇਣ। ਅਸੀਂ ਉਹੀ ਕੋਸ਼ਿਸ਼ ਕੀਤੀ ਹੈ ਤੇ ਇਸ ਵਾਰ ਮੈਨੂੰ ਲੱਗਦਾ ਕਿ ਅਸੀਂ ਇੱਕ ਚੀਜ਼ ਸਾਬਤ ਕਰਨੀ ਹੈ ਕਿ ਸਿਰਫ ਕਾਮੇਡੀ ਜਾਂ ਮਾਰ ਧਾੜ ਵਾਲੀਆਂ ਫਿਲਮਾਂ ਜਿਹੜੀਆਂ ਨੇ ਉਹੀ ਰਿਕਾਰਡ ਬੀਟ ਨਹੀਂ ਕਰਦੀਆਂ, ਇਸ ਤਰ੍ਹਾਂ ਦੀਆਂ ਸੋਸ਼ਲ ਮੈਸੇਜਿਸ ਵਾਲੀਆਂ, ਕੌਮ ਦੀ ਬਹੁਪੱਖੀ ਉਸਾਰੀ ਵਾਲੀਆਂ, ਸਾਡੀ ਆਉਣ ਵਾਲੀ ਨਸਲ ਦਾ ਇੱਕ ਪੈਡੈਸਟਲ ਤਿਆਰ ਕਰਨ ਵਾਲੀਆਂ, ਜਿੱਥੇ ਅਸੀਂ ਹੋਰ ਨਿਖਾਰ ਕੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕੀਏ, ਇਹੋ ਜਿਹੇ ਕਨਸੈਪਟਸ 'ਤੇ ਬਣਨ ਵਾਲੀਆਂ ਫਿਲਮਾਂ ਵੀ ਰਿਕਾਰਡ ਬੀਟ ਕਰਦੀਆਂ ਨੇ। ਇਹ ਤੁਸੀਂ ਹੀ ਕਰਨਾ, ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਾਂਗੇ। ਸੋ ਮਸਟ ਵਾਚ ਅਰਦਾਸ ਸਰਬੱਤ ਦੇ ਭਲੇ ਦੀ 13 ਸਤੰਬਰ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ 'ਚ ਲੱਗ ਜਾਣੀ ਹੈ।
ਹਾਂ, ਬਿਲਕੁਲ ਜੀ, ਘੁੱਗੀ ਭਾਜੀ ਨੇ ਸਾਰਾ ਕੁਝ ਕਹਿ ਦਿੱਤਾ ਜੀ। ਬਸ ਜਾਇਓ 13 ਸਤੰਬਰ ਨੂੰ, ਆਪਣੀ ਫੈਮਿਲੀ ਨੂੰ ਲੈ ਕੇ ਜਾਇਓ। ਮੈਂ ਫੈਮਿਲੀ ਹਮੇਸ਼ਾ ਕਹਿਣਾ ਹੁੰਦਾ ਕਿਉਂਕਿ ਫਿਲਮ ਬਣਾਈ ਉੱਦਾਂ ਦੀ ਹੈ ਕਿ ਪੂਰੇ ਟੱਬਰ ਨਾਲ ਬੈਠ ਕੇ ਦੇਖੀ ਜਾਵੇ। So thank you so much.
So thank you so much ਖਾਸ ਗੱਲਬਾਤ ਕਰਨ ਦੇ ਲਈ ਸਾਡੇ ਨਾਲ। ਸੋ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਜਲਦ ਸਿਨੇਮਾ ਘਰਾਂ ਦੇ ਵਿੱਚ ਲੱਗਣ ਵਾਲੀ ਹੈ। ਸੋ ਗਿੱਪੀ ਤੇ ਗਿੱਪੀ ਦੀ ਟੀਮ ਨੇ ਜਿਹੜਾ ਬੈਂਚਮਾਰਕ ਸੈੱਟ ਕੀਤਾ industry ਦੇ ਵਿੱਚ, ਇਹ ਰਿਕਾਰਡਸ ਜਿਹੜੇ ਨੇ ਆਪਾਂ ਤੋੜਨੇ ਨੇ, 100 ਕਰੋੜ ਦਾ ਅੰਕੜਾ ਪਾਰ ਕਰਨਾ ਹੈ ਅਸੀਂ। ਸੋ ਇਹ ਆਸ਼ੀਰਵਾਦ ਆਪਾਂ 13 ਸਤੰਬਰ ਨੂੰ ਸਾਰਿਆਂ ਨੇ ਲੈਣ ਜਾਣਾ ਹੈ ਸਿਨੇਮਾ ਘਰਾਂ ਦੇ ਵਿੱਚ, ਆਪਾਂ ਦੇਖਣੀ ਹੈ ਫਿਲਮ ਜਾ ਕੇ ਅਰਦਾਸ ਸਰਬੱਤ ਦੇ ਭਲੇ ਦੀ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।